ਹੈਲੋ,
ਹੈਲੋ।
ਕੀ ਹਾਲ ਆ ਵੀਰੇ?
ਵਧੀਆ ਵੀਰੇ, ਵਧੀਆ, ਤੁਸੀਂ ਦੱਸੋ?
ਵਧੀਆ, ਹੋਰ ਘਰ ਪਰਿਵਾਰ ਕਿਵੇਂ ਆ, ਸਾਰੇ ਠੀਕ ਹੋ?
ਵਧੀਆ ਜੀ, ਸਭ ਚੰਗਾ ਹੈਗਾ। ਤੁਸੀਂ ਸੁਣਾਓ, ਆਪਣੀ ਫੈਮਿਲੀ ਕਿਵੇਂ?
ਵਧੀਆ ਵਧੀਆ, ਹੋਰ ਆ ਗਏ ਕੰਮ ਤੋਂ ਘਰੇ?
ਹਾਂ, ਆ ਗਏ। ਮੈਂ ਉਸ ਟਾਈਮ ਤੇ ਉਹਦੇ ਦੇ ਵਿੱਚ ਸੀਗਾ, ਮੈਂ ਤੇ ਸੀ।
ਠੀਕ।
ਜਦੋਂ ਤੁਹਾਡੇ ਮੈਸੇਜ।
ਖਾ ਲਿਆ ਰੋਟੀ ਪਾਣੀ?
ਹਾਂ ਵੀਰੇ, ਰੋਟੀ ਪਾਣੀ ਛਕ ਲਿਆ।
ਠੀਕ।
ਹੋਰ ਦੱਸੋ, ਕੰਮ ਕਾਰ ਕਿਵੇਂ ਤੁਹਾਡਾ, ਵਧੀਆ ਚੱਲਦਾ?
ਵਧੀਆ ਵਧੀਆ, ਤੁਸੀਂ ਦੱਸੋ? ਹੋਰ ਕੀ ਕਰਦੇ ਸੀ?
ਕੁਛ ਨੀ, ਬਸ ਫ੍ਰੀ ਸੀਗਾ ਥੋੜਾ ਜਿਹਾ, ਬਸ ਸੋ ਜਾਣਾ ਉਸ ਤੋਂ ਬਾਅਦ ਘੰਟਾ ਕੁ ਘੰਟਾ ਕੁ ਟਾਈਮ ਹੁੰਦਾ, ਪੂਰਾ ਸਾਰਾ ਹੀ ਟਾਈਮ ਮਿਲਦਾ।
ਪਹਿਲਾਂ ਤਾਂ ਸਾਨੂੰ ਉਹ ਕਰਨਾ ਚਾਹੀਦਾ ਤੁਹਾਡਾ ਸ਼ੁਕਰ ਵੀ ਅੱਜ ਵਧਾਈਆਂ ਨੇ, ਅੱਜ ਤੁਹਾਨੂੰ ਇੱਕ ਅੱਜ ਵਧਾਈਆਂ ਹੋ ਗਈਆਂ।
ਕਾਹਦੀਆਂ ਵਧਾਈਆਂ ਦੇ ਰਹੇ ਹੋ?
ਗੱਡੀ ਲੈ ਲਈ ਉਹਨੇ।
ਅੱਛਾ ਅੱਛਾ, ਚਲੋ ਚੰਗੀ ਆ।
ਮਹਿਕਪ੍ਰੀਤ ਨੇ। ਤੇਰੀ ਮਿਹਰਬਾਨੀ ਨੇ ਭਰਾਵਾ, ਚੰਗੀ ਗੱਲ ਤਾਂ ਐ ਗਿਫਟ ਕਰੀ ਐ।
ਨਹੀਂ ਨਹੀਂ, ਆਪਾਂ ਗਿਫਟ ਕਿੱਥੇ ਕਰਨ ਆਣੇ ਆ, ਉਹਨਾਂ ਦੀ ਮਿਹਨਤ ਆ ਮਾਮਾ ਧੀਆਂ ਦੀ।
ਮਾਵਾਂ ਧੀਆਂ ਦੀ ਮਿਹਨਤ, ਇਹੋ ਜਿਹੀ ਕਿਹੜੀ ਮਿਹਨਤ ਆ ਭੈਣ ਜਿਹੜੀ ਗੱਡੀ ਲੈ ਲਈ?
ਪਤਾ ਨੀ ਹੁਣ ਆਪਾਂ ਨੂੰ ਕੀ ਪਤਾ, ਹੁਣ ਉਹਨਾਂ ਨੇ ਆਪ ਹੀ ਪੋਸਟ 'ਚ ਪਾਈ ਆ ਕਿ ਦੋ ਸਾਲ ਦੀ ਮਿਹਨਤ ਹੈ।
ਨਹੀਂ ਹੁਣ ਇੱਕ ਇੱਕ ਸਾਲ ਤਾਂ ਤੂੰ ਵੀ ਰਿਹਾ ਮਿਹਨਤ ਕਰਦਾ।
ਦੋ ਹੁੰਦੇ ਨੇ। ਨਹੀਂ ਨਹੀਂ, ਆਪਾਂ ਇੱਕ ਸਾਲ ਦੇ ਕਿੱਥੇ ਸੀ।
ਤੇ
ਰਿੰਪਲ ਵਾਲੀ ਗੱਲ ਕਹਿੰਦਾ ਭੈਣ ਤੇ ਮੇਰੇ ਤਾਂ ਕਾਲੀ ਜ਼ਬਾਨ ਆ, ਕਹਿੰਦਾ ਮੈਂ ਦੋ ਮਹੀਨੇ ਨੀ ਪੈਣ ਦਿੱਤੇ। ਸਹੀ ਗੱਲ ਆ, ਮੈਂ ਉਹਦਾ ਬੁੱਤ ਬਣਾ ਕੇ ਕੁੱਟਿਆ ਕਰਨਾ।
ਵਧੀਆ ਬਾਈ, ਇਹ ਤਾਂ ਕੋਈ ਉਹ ਨਹੀਂ ਸੀ, ਇਹ ਤਾਂ ਬਸ ਐਂ ਸਮਝ ਲੈ ਵੀ।
ਹੂੰ, ਇਹ ਤਾਂ ਰੀਅਲਟੀ ਸੀਗੀ ਉਹ ਚੀਜ਼ਾਂ ਤੁਹਾਨੂੰ ਰਿੰਪ।
ਚਲੋ ਐਂ ਹੁੰਦਾ ਵੀ ਬੰਦਾ ਜਦੋਂ ਇਹ ਚੱਕਰਾਂ 'ਚ ਪੈ ਜਾਂਦਾ ਨਾ, ਬੰਦੇ ਨੂੰ ਬਾਕੀ ਦੁਨੀਆ ਫੁੱਦੂ ਹੀ ਲੱਗਦੀ ਆ ਵੀ ਇਹ ਤਾਂ ਫੁੱਦੂ ਹੀ ਨੇ ਬੰਦੇ ਵੀ ਉਹੀ ਕਰਦੇ ਨੇ। ਪਰ ਐਂ ਵੀ ਹੁਣ ਜਿਹੜੀ ਹੁਣ ਆਪਦੇ ਉਹਦੇ ਘਰ ਵਾਲੇ ਕੋਲ ਨਹੀਂ ਰਹੀ ਯਾਰ, ਉਹ ਬੰਦਾ ਵੀ ਦੁੱਖ ਦੱਸਦਾ। ਚਲੋ ਬੰਦਾ ਸਿੰਪਲ ਆ, ਥੋੜਾ ਨਾਰਮਲ ਹੀ ਆ ਉਹ ਬੰਦਾ, ਠੀਕ ਆ।
ਹੂੰ।
ਹੁਣ ਉਹ ਤੁਹਾਡੇ ਕੋਲ ਕਿੱਥੋਂ ਰਹਿ ਜੂਗੀ?
ਨਹੀਂ, ਤਾਂ ਗੱਲ ਸਹੀ ਹੈ।
ਹੁਣ ਤੁਸੀਂ ਸਾਨੂੰ ਦੱਸੋ ਮਾੜਾ ਮੋਟਾ ਕੀ ਕਹਾਣੀ ਆ ਤੁਹਾਡੀ।
ਕਹਾਣੀ ਤਾਂ ਹੁਣ ਦੱਸਾਂ ਤੁਹਾਨੂੰ ਕੀ, ਤਾਂ ਤੁਹਾਨੂੰ ਪਤਾ ਹੀ ਆ ਸਾਰਾ ਨੈਟ ਤੇ ਤੁਹਾਨੂੰ ਪਤਾ ਹੀ ਹੈਗਾ ਚੀਜ਼ਾਂ ਦਾ।
ਉਹ ਨਹੀਂ ਪਤਾ ਨਾ ਵੀ ਕੀ ਚੱਕਰ ਹੋਇਆ ਵੀ ਤੁਹਾਡੇ ਨਾਲ ਹੁਣ ਕਿਉਂ ਟੁੱਟ ਗਈ ਤੇ ਕੀ ਚੱਕਰ ਹੈ, ਸਾਨੂੰ ਮਾੜਾ ਜਿਹਾ ਦੱਸੋ, ਫੇਰ ਹੀ ਫੇਰ ਹੀ ਅਸੀਂ ਜੜ੍ਹਾਂ 'ਚ ਹੱਥ ਪਾਵਾਂਗੇ, ਕਿਉਂਕਿ ਇਹਦੀਆਂ ਜੜ੍ਹਾਂ ਨੇ ਜਿਹੜੀਆਂ, ਇਹਦੇ ਜਿਹੜੇ ਜੜ੍ਹਾਂ ਨੇ ਉਹ ਵੱਡੇ ਉਹਦੇ ਬਰੋਟੇ ਵਰਗੀਆਂ ਨੇ ਵੀ ਉੱਥੋਂ ਪੱਟ ਤਾਂ ਦਿੱਤਾ, ਪਰ ਜਿਹੜੀਆਂ ਜੜ੍ਹਾਂ ਨੇ ਉਹ ਹਜੇ ਥੱਲੇ ਫਿਰਦੀਆਂ ਨੇ।
ਤਾਂ ਫਿਰ ਚੀਜ਼ਾਂ ਜੜਾਂ ਵੀ ਪੱਟੀਆਂ ਜਾਣਗੀਆਂ।
ਤਾਂ ਹੀ ਤਾਂ ਕਹਿੰਦੇ ਵੀ ਸਾਨੂੰ ਦੱਸੋ ਵੀ ਕੀ ਮਾਹੌਲ।
ਬੱਕਰੇ ਦੀ ਮਾਂ ਕਹਿੰਦੇ ਕਰ, ਬੱਕਰੇ ਦੀ ਮਾਂ ਘਰ ਘਰ ਤੱਕ ਖੈਰ ਸੁੱਖ ਮਨਾਊਗੀ, ਉਹ ਵੀ ਪੱਟੀਆਂ ਜਾਣਗੀਆਂ, ਬਹੁਤ ਜਲਦੀ ਪੱਟੇ
ਨਾ ਹੁਣ ਜਿਵੇਂ ਤੁਹਾਡੀ ਇਹਦੇ ਨਾਲ ਗੱਲ ਸੀ,
ਜਾਣਗੇ। ਹੂੰ। ਹਾਂਜੀ।
ਤੁਸੀਂ ਮਤਲਬ ਇਹਦੀ ਮੰਮੀ ਨੂੰ ਪਤਾ ਸੀ ਵੀ ਤੁਹਾਡੀ ਗੱਲ ਆ ਉਹਦੇ ਨਾਲ?
ਹਮ, ਬਿਲਕੁਲ ਉਹੀ ਤਾਂ ਸਕ੍ਰਿਪਟਡ ਆ ਸਾਰਾ ਕੁਛ। ਉਹਨਾਂ ਨੂੰ ਪਤਾ ਸੀ, ਸਭ ਕੁਝ ਪਤਾ।
ਅੱਛਾ, ਇਹਦੀ ਮੰਮੀ ਨੂੰ ਪਤਾ, ਡੈਡੀ ਵਗੈਰਾ ਨੂੰ ਤਾਂ ਨਹੀਂ ਪਤਾ?
ਸਾਰੇ ਪਤਾ ਹੈ ਉਹਨਾਂ ਨੂੰ, ਸਾਰੇ ਪਤਾ ਹੈ। ਜੋ ਇਸ ਤੋਂ ਪਹਿਲਾਂ ਹੋਇਆ ਉਹ ਵੀ ਪਤਾ ਹੈ ਤੇ ਜੋ ਅੱਗੇ ਹੋ ਰਿਹਾ ਉਹ ਵੀ ਪਤਾ ਹੈ।
ਅੱਛਾ, ਵੀ ਸਾਰੀ।
ਤੇ ਬਾਕੀ ਜੇ ਮੈਂ ਗੱਲ ਕਹਿ ਆਈ ਅਮ, ਮੈਨੂੰ ਵੀ ਲੱਗ ਗਿਆ ਵੀ ਇਹ ਰਿਕਾਰਡਿੰਗ ਜਾਊ, ਜੇ ਚੰਗੀ ਗੱਲ ਹੈ ਸੁਣਨਗੇ ਉਹ। ਮੈਂ ਵੀ ਗੱਲ ਕਹਿ ਰਿਹਾ ਕਿ ਤੁਹਾਨੂੰ ਇਹ ਸਾਰਾ ਕੁਝ ਪਤਾ ਸੀ, ਠੀਕ ਹੈ।
ਹੂੰ।
ਤੁਸੀਂ ਉਸ ਨੂੰ ਜ਼ਿਆਦਾ ਨੌਲੇਜ ਰੱਖਦੇ ਹੋ, ਤੁਹਾਨੂੰ ਜ਼ਿਆਦਾ ਪਤਾ ਸੀ, ਉਹ ਚੀਜ਼ਾਂ ਨੇ ਤੁਹਾਨੂੰ ਸਮਝਾਉਣਾ ਚਾਹੀਦਾ ਸੀ। ਕੋਈ ਵੀ ਕਿਤੇ ਗਲਤੀ ਕਰਦਾ ਹੈ ਜਾਂ ਜ਼ਰੂਰੀ ਨਹੀਂ ਹੈਗਾ ਜੇ ਤੁਹਾਡੀ ਧੀ ਗਲਤ ਹੈ ਤਾਂ ਸਾਹਮਣੇ ਵਾਲਾ ਸਹੀ ਹੋਵੇ। ਕਿਸੇ ਦਾ ਕੋਈ ਨਜਾਇਜ਼ ਫਾਇਦਾ ਨਹੀਂ ਉਠਾਈਦਾ ਹੁੰਦਾ। ਤੇ ਜੋ ਵੀ ਕਰਨੀ ਹੈ ਭਰਨੀ ਹੈ ਇੱਥੇ ਹੀ ਹੈ, ਠੀਕ ਹੈ। ਨਰਕ ਨਰਕ ਸਵਰਗ ਉਰੀ ਦੇਖਣਾ। ਤੇ ਇਹ ਚੀਜ਼ਾਂ ਬਹੁਤ ਜਲਦੀ ਤੁਹਾਡੇ ਸਾਹਮਣੇ ਵੀ ਆ ਜਾਣਗੀਆਂ ਕਿ ਕੌਣ ਚੰਗਾ ਸੀ, ਕੌਣ ਮਾੜਾ ਸੀ, ਕਿਹਨੇ ਕੁਛ ਕੀਤਾ, ਕਿਹਨੇ ਨਹੀਂ ਕੀਤਾ, ਠੀਕ ਹੈ। ਤੇ ਜੇ ਤੁਸੀਂ ਸੁਣਦੇ ਹੋਵੋਗੇ ਨਾ, ਥੋੜਾ ਜਿਹਾ ਗੌਰ ਕਰੋ ਇਸ ਚੀਜ਼ ਤੇ।
ਮਤਲਬ ਇਹ ਜਿਹੜੇ
ਤੁਹਾਨੂੰ ਪਤਾ ਸੀ ਸਾਰਾ ਕੁਛ। ਕਿਉਂ ਮੇਰੀ
ਹਾਂਜੀ ਹਾਂਜੀ ਵੀਰੇ।
ਕੱਲੀ ਕੱਲੀ ਉਹ ਕੱਲੀ ਮੰਮੀ ਨੂੰ ਨਹੀਂ ਪਤਾ, ਉਹਦੀ ਫੈਮਿਲੀ ਨੂੰ ਪਤਾ ਸੀ, ਉਹਦੇ ਡੈਡੀ ਨਾਲ ਵੀ ਗੱਲ ਹੋਈ ਸੀ।
ਅੱਛਾ, ਉਹਦੇ ਡੈਡੀ ਨੂੰ ਵੀ ਪਤਾ?
ਹਾਂ, ਉਹਦੇ ਡੈਡੀ ਨੂੰ ਵੀ ਤਾਂ ਪਤਾ ਸੀ, ਬਟ ਉਹ ਦੱਸਿਆ ਮੈਨੂੰ ਪਹਿਲਾਂ ਨਹੀਂ ਪਤਾ ਸੀ ਕਿ ਦੱਸਿਆ ਕਿ ਨਹੀਂ ਦੱਸਿਆ। ਹਾਂ, ਜਿਹੜੇ ਹਿਸਾਬ ਨਾਲ ਮੈਂ ਗੱਲ ਕੀਤੀ ਆ ਨਾ ਡੈਡੀ ਨਾਲ, ਉਹ ਏਦਾਂ ਨਹੀਂ ਹੈਗੇ ਕੋਈ ਵੀ ਚੀਜ਼ਾਂ 'ਚ ਇਨਵੋਲਵ ਹੋਣਗੇ। ਉਹਨਾਂ ਨੂੰ ਨਹੀਂ ਪਤਾ ਸੀ। ਇੱਕ ਮਹੰਤ ਜੇ ਬੰਦੇ ਨੂੰ, ਸਿੱਧੇ ਸਾਦੇ ਜਿਹੇ ਬੰਦੇ ਆ ਸਿੰਪਲ, ਜਿਹੜੇ ਹਿਸਾਬ ਨਾਲ ਮੈਂ ਦੇਖਿਆ ਗੱਲ।
ਵੀ ਸਿੱਧੇ ਜਿਹੇ ਬੰਦੇ ਨੇ ਵੀ ਬਸ ਉਹਨਾਂ ਨੂੰ ਮਾੜੀ ਮੋਟੀ ਗੱਲ ਦੱਸੀ ਆ ਵੀ ਚਲ ਐਂ ਕਹਿਤਾ ਵੀ ਮੁੰਡੇ ਨੂੰ ਪਸੰਦ ਕਰਦੀ ਆ, ਪਰ ਐ ਨਹੀਂ ਦੱਸਿਆ ਵੀ ਕਾਂਡ ਨਹੀਂ ਦੱਸੇ।
ਹਾਂ, ਬਾਕੀ ਯਾਰ ਜਿੱਥੇ ਬਈ ਤੁਹਾਨੂੰ ਪਤਾ ਜਿੱਥੇ ਜਨਾਨੀ ਦੀ ਚੱਲਦੀ ਹੁੰਦੀ ਹੈ ਨਾ, ਠੀਕ ਹੈ, ਬੰਦੇ ਨੂੰ ਫਿਰ ਪੁੱਛਦਾ ਨਹੀਂ ਕੋਈ।
ਹੂੰ। ਹਾਂ, ਕਿਉਂਕਿ ਅਸੀਂ ਦੇਖਿਆ ਨਾ ਅਕਸਰ ਵੀਡੀਓ 'ਚ, ਦੇਖ ਮਾਂ ਪਿਓ ਨੂੰ ਚਾਹੀਦਾ ਵੀ ਜਦੋਂ ਹੁਣ ਉਹਦੀ ਕੁੜੀ ਦਾ ਐਡਾ ਵੱਡਾ ਕਾਂਡ ਹੋ ਗਿਆ ਤਾਂ ਉਹਦੀ ਮੰਮੀ ਕਹਿੰਦੀ ਆ ਅਹ ਉਹਦੇ ਬਲੌਗਾਂ 'ਚ, ਹੁਣ ਤਾਂ ਅਸੀਂ ਮਹਿਕ ਦਾ ਵਿਆਹ ਕਰਾਂਗੇ, ਦੇਖੋ।
ਹਮ, ਹਾਂ, ਇਹ ਚੀਜ਼ਾਂ ਦੂਸਰਾ ਵਿਆਹ ਮੈਂ ਵੀਡੀਓ ਦੇਖੀ।
ਹਾਂ, ਹੁਣ ਤਾਂ ਅਸੀਂ ਤਾਂ ਦੂਸਰਾ ਵਿਆਹ ਕਰਾਂਗੇ। ਜਿਵੇਂ ਉਹ ਨਹੀਂ ਹੁੰਦਾ ਵੀ ਘਰੇ ਰੋਟੀ ਖਾਈ ਜਾਂਦਾ ਬੈਠਾ ਚੁੱਲ੍ਹੇ ਕੋਲੇ, ਲੈ ਪੁੱਤ ਇੱਕ ਹੋਰ ਲੈ ਲੈ, ਮੁੰਡਾ ਤਾਂ ਐ ਸਮਝਿਆ ਵੀ ਭਾਈ ਪੁੱਤ ਹੋਰ ਲੈ ਲੈਣਾ ਕੋਈ ਨਾ, ਇਹ ਮੇਲੇ ਤੋਂ ਮਿਲਦਾ ਹੁੰਦਾ। ਮਤਲਬ ਵੀ
ਉਹਨਾਂ ਨੂੰ ਚਲੋ ਆਪਾਂ ਯਾਰ ਇੱਕ ਵਾਰ ਉਹਨਾਂ ਤੋਂ ਗਲਤੀ ਹੋ ਗਈ, ਚਲੋ ਆਪਾਂ ਮੰਨਦੇ ਹਾਂ, ਚਲੋ ਇਨਸਾਨ ਗਲਤੀਆਂ ਦਾ ਪੁਤਲਾ, ਚਲੋ ਹੋ ਗਈ ਬਾਈ ਮਿਸਟੇਕ, ਛੋਟੀ ਉਮਰ ਚ ਹੋ ਗਈ, ਜਿੱਦਾਂ ਵੀ ਹੋਇਆ, ਆਪਾਂ ਐਗਜ਼ਾਮਪਲ ਲੈ ਲਓ, ਠੀਕ ਹੈ, ਜੇ ਆਪਾਂ ਚੀਜ਼ ਨਾਲ ਲਾ ਲਈ, ਉਸ ਤੋਂ ਬਾਅਦ ਤੋਂ ਚੀਜ਼ਾਂ ਨੂੰ ਸੁਧਰਨਾ ਚਾਹੀਦਾ ਨਾ, ਉਹਨਾਂ ਨੂੰ ਦੇਖਣਾ ਚਾਹੀਦਾ। ਜਦ ਕਿਸੇ ਵੀ ਆਪਣੇ ਅਹ, ਮੈਂ ਸਭ ਲਈ ਕਹਿਣਾ, ਸਭ ਤੋਂ ਵੱਡੀ ਇੱਜ਼ਤ ਹੈ, ਇਸ ਤੋਂ ਉੱਪਰ ਕੁਝ ਨਹੀਂ ਹੁੰਦਾ ਇਨਸਾਨ ਲਈ।
ਨਾ ਹੁਣ ਤੁਹਾਡੇ ਨਾਲ ਕੀ ਹੋਇਆ?
ਕਹਿੰਦੇ
ਤੁਹਾਡਾ ਮਤਲਬ ਤੁਸੀਂ ਉਹਦੇ ਨਾਲ ਵਿਆਹ ਵੀ ਕਰਨਾ ਕਿਹਾ ਸੀ ਉਹਨੂੰ ਵੀ ਵਿਆਹ ਕਰਾ ਲਾਂਗੇ ਆਪਾਂ ਵੀ ਜੇ ਤੂੰ ਸਹੀ ਰਹੀ।
ਬਈ ਨਾ ਕੁਛ ਟਾਈਮ ਲਈ ਮੈਨੂੰ ਠੀਕ ਹੈ ਦੁੱਖ ਤਕਲੀਫ ਹੋਇਆ, ਬਟ ਹੁਣ ਮੈਨੂੰ ਹਾਸੀ ਆਉਂਦੀ ਹੈ ਚੀਜ਼ ਨੂੰ, ਮਜ਼ਾਕ ਆਉਂਦੇ, ਕਿਉਂ ਯਾਰ ਅੱਜ ਉਹੀ ਚੀਜ਼ਾਂ ਲਾਈਵ ਤੇ ਹੋ ਰਹੀਆਂ ਨੇ।
ਜੋ ਮੇਰੇ ਨਾਲ ਹੋਈਆਂ ਨੇ ਨਾ, ਉਹ ਲਾਈਵ ਦੇ ਵਿੱਚ ਹੋ ਰਹੀਆਂ ਨੇ ਮੁੰਡਿਆਂ ਨਾਲ ਜਾਂ ਗੱਲਾਂ ਹੋ ਰਹੀਆਂ ਨੇ।
ਮਤਲਬ ਹੁਣ ਜਿਹੜੀਆਂ ਅਸੀਂ ਗੱਲਾਂ ਕਹਿ ਰਹੇ ਸੀ, ਉਹ ਤੁਹਾਨੂੰ ਸੱਚ ਲੱਗ ਰਹੀਆਂ ਨੇ ਨਾ?
ਨਹੀਂ, ਬਿਲਕੁਲ ਵੀ ਦੋ ਪਰਸੈਂਟ, ਸੌ ਤੋਂ ਸੌ ਪਰਸੈਂਟ।
ਵੀ ਅਸੀਂ ਕਹਿੰਦੇ ਸੀਗੇ ਵੀ ਬਾਈ ਤੂੰ ਨਾ ਮੰਨ, ਵੀ ਤੂੰ ਇਹਨੂੰ ਕੋਈ ਚੀਜ਼ਾਂ ਨਾ ਭੇਜ, ਕਿਉਂਕਿ ਬਾਈ ਜਿੰਨੇ ਸਾਨੂੰ ਇਹਦੇ ਰਿਲੇਟਡ ਮੈਸੇਜ ਆਉਂਦੇ ਨੇ, ਠੀਕ ਆ, ਵੀ ਸਾਡੇ ਇਹਦੇ ਨਾਲ ਅਸੀਂ ਆਪਦੇ ਮੁੰਡੇ ਦਾ ਖਹਿੜਾ ਛਡਾਇਆ। ਹੁਣ ਤੁਸੀਂ ਆਪ ਦੱਸੋ ਵੀ ਤੁਸੀਂ ਆਪ ਖਹਿੜਾ ਛਡਾਇਆ ਕਿ ਤੁਹਾਡਾ ਸੁੱਟ ਗਿਆ, ਤੁਸੀਂ ਐਂ ਦੱਸੋ।
ਕਹਿੰਦੇ ਹੁੰਦੇ ਆ ਨਾ, ਚਲੋ ਦਿਮਾਗ ਦਾ ਆਪਰੇਸ਼ਨ ਹੈ ਨਾ, ਜਲਦੀ ਹੋ ਗਿਆ, ਚੰਗੀ ਗੱਲ ਹੋ ਗਈ, ਠੀਕ ਹੈ ਨਾ।
ਹੂੰ।
ਤੇ ਦਿਲ ਦੁਲ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ, ਕਿਉਂ ਚੀਜ਼ਾਂ ਦਿਲ ਵਾਲੀ ਵੀ ਮੈਨੂੰ ਤਾਂ ਤੁਹਾਨੂੰ
ਨਾ ਤੁਹਾਤੋਂ ਪੈਸੇ ਵਗੈਰਾ ਤਾਂ ਨਹੀਂ ਪੈਸੇ ਵਗੈਰਾ ਤਾਂ ਨਹੀਂ ਲਏ, ਉਹ ਵੀ ਦੱਸੋ ਸਾਨੂੰ।
ਯਾਰ ਪੈਸੇ ਵਗੈਰਾ ਠੀਕ, ਮੈਂ ਕੁਛ ਚੀਜ਼ਾਂ ਬਾਰੇ ਓਪਨ ਨਹੀਂ ਕਰੂੰਗਾ, ਠੀਕ ਹੈ, ਬਸ ਖੋਲ ਕੇ, ਕਿਉਂ ਜੋ ਤੋਂ ਦੋ ਢਾਈ ਮਹੀਨਿਆਂ ਤੋਂ ਚੱਲ ਰਿਹਾ ਸੀ ਤੇ ਹੁਣ ਕੋਈ ਦਸ ਪੰਦਰਾਂ ਮਿੰਟਾਂ 'ਚ ਚੀਜ਼ਾਂ ਸਾਰੀਆਂ ਤਾਂ ਨਹੀਂ ਦੱਸ ਸਕਦਾ, ਬਟ ਇੰਨਾ ਮੈਂ ਪ੍ਰੋਮਿਸ ਕਰਦਾ ਇੱਕ ਚੀਜ਼ ਨਹੀਂ ਲੁਕਾਉਂਦਾ, ਸਾਰਿਆਂ ਦੇ ਸਾਹਮਣੇ ਆਊ, ਸਭ ਕੁਝ ਆਊਗਾ, ਵਿਦ ਪ੍ਰੂਫ ਆਊਗਾ, ਠੀਕ ਹੈ।
ਹੂੰ।
ਤੇ ਆਂਟੀ ਜੀ ਤੁਸੀਂ ਵੀ ਸੁਣ ਰਹੇ ਹੋ ਨਾ, ਤੁਹਾਨੂੰ ਵੀ ਪਤਾ ਹੈ ਜੋ ਤੁਸੀਂ ਕਹਿੰਦੇ ਹੋ, ਜਾਂ ਕੋਰਸ ਤੇ ਲੱਖ ਲੱਗ ਗਿਆ, ਇਹ ਲੱਗ ਗਿਆ, ਤੁਹਾਡੀ ਕੁੜੀ ਕਹਿੰਦੀ ਹੈ ਜਾਂ ਇਹ ਹੋਇਆ ਉਹ ਹੈ, ਤੇ ਮੈਨੂੰ ਪਤਾ ਕੌਣ ਕਿੰਨੇ ਕੁ ਪਾਣੀ 'ਚ ਹੈ, ਠੀਕ ਹੈ। ਇਹ ਚੀਜ਼ਾਂ ਢੱਕੀਆਂ ਰਹਿਣ ਤਾਂ ਚੰਗੀ ਗੱਲ ਹੈ ਨਾ, ਬਟ ਮੈਂ ਨਹੀਂ ਢੱਕੀਆਂ
ਇਹ ਕੋਰਸ ਵਗੈਰਾ ਮੈਨੂੰ ਲੱਗਦਾ ਵੀ ਤੁਹਾਡੀ ਮਿਹਰਬਾਨੀਆਂ ਨੇ।
ਰਹਿਣ ਦਾ। ਮੈਂ ਅੱਜ ਮੇਰੀ ਵੀਡੀਓ ਸਾਰੇ ਸੁਣਦੇ ਹੋਣ, ਮੇਰੀ ਉਹ ਵੀਡੀਓ ਸਾਰੇ ਸੁਣਦੇ ਵੀਰੇ ਤੁਸੀਂ, ਠੀਕ ਹੈ, ਪੋਸਟ ਕਰੋਗੇ ਤੇ ਚੰਗੇ ਵੀ ਸੁਣਨਗੇ, ਮਾੜੇ ਵੀ ਸੁਣਨਗੇ, ਉਹਦੇ ਵਿੱਚੋਂ ਸ਼ਾਇਦ ਕੋਈ ਮੁਲਾਜ਼ਮ ਵੀ ਹੋਣਗੇ, ਉਹ ਚੀਜ਼ਾਂ ਹੋਣਗੀਆਂ।
ਹੂੰ ਹੂੰ। ਹੂੰ।
ਮੈਂ ਇੱਕ ਗੱਲ ਕਹਿਣਾ, ਜੋ ਇਹਨਾਂ ਨੇ ਕੀਤਾ ਉਹ ਇਹਨਾਂ ਦੇ ਮੂਹਰੇ ਆਉਣਾ ਹੀ ਆਉਣਾ। ਇਹ ਗੱਲ ਦਾ ਮੈਂ ਵਾਅਦਾ ਕਰਦਾ, ਠੀਕ ਹੈ।
ਮੈਨੂੰ ਐ ਲੱਗਦਾ ਵੀ ਐਡੇ ਐਡੇ ਜਿਹੜੇ ਕੋਰ, ਕਿਉਂਕਿ ਮੈਂ ਚੱਲ ਆਪਾਂ ਇਹ ਗੱਲ ਕਹਿੰਦੇ ਨਹੀਂ ਹੈਗੇ ਵੀ ਘਰਾਂ ਦੇ ਹ- ਚੱਲ ਇਹਦੇ ਘਰ ਦੇ ਹਾਲਾਤ ਅਸੀਂ ਦੇਖੇ ਨੇ ਵੀ ਚੱਲ ਵੀਡੀਓ 'ਚ ਵੀ ਚੱਲ ਗੱਲਾਂ ਇਹਨੇ ਵੱਡੀਆਂ ਵੱਡੀਆਂ ਮਾਰਨੀਆਂ ਨੇ, ਪਰ ਐ ਜਿਵੇਂ ਕਹਿੰਦੇ ਮੈਂ ਲੱਖ ਵਾਲਾ ਕੋਰਸ ਕੀਤਾ, ਉਹ ਕੀਤਾ, ਘਰ ਦੇ ਹਾਲਾਤ ਦੇਖ ਕੇ ਲੱਗ ਰਿਹਾ ਵੀ ਉਹ ਕੋਰਸ ਦਾ ਸਿਰ ਤੇ ਤੁਹਾਡਾ ਹੀ ਹੱਥ ਹੈ ਵੀ ਕੋਰਸ ਤਾਂ ਹੀ ਉਹ ਨੇਪਰੇ ਚੜੇ ਨੇ।
ਦੇਖ ਬਈ ਤੁਸੀਂ ਤੁਸੀਂ ਉਹ ਜਾਣਦੇ ਹੋ ਜੋ ਚੀਜ਼ਾਂ ਲਿਖੀਆਂ ਜਾਂਦੀਆਂ ਨੇ ਜਾਂ ਦਿਖਾਈਆਂ ਜਾਂਦੀਆਂ ਨੇ, ਕਿ ਮੈਂ ਡੀਪਲੀ ਇਤਨਾ ਦਾ ਟਾਈਮ ਕੱਢਿਆ, ਟਾਈਮ ਮਤਲਬ ਜੇ ਮੇਰਾ ਦਸ ਘੰਟੇ ਅੱਠ ਘੰਟੇ ਫੋਨ ਚੱਲਦਾ ਹੁੰਦਾ ਸੀ, ਇਹਦੀ ਫੈਮਿਲੀ ਬਾਰੇ, ਇਹਦੇ ਪਰਿਵਾਰ ਬਾਰੇ ਸਾਰਾ ਪਤਾ, ਬਟ ਮੈਂ ਕਿਸੇ ਬਾਰੇ ਬੋਲੂੰਗਾ ਨਹੀਂ।
ਹੂੰ।
ਮੇਰੀ ਗੇਮ ਦੇ ਵਿੱਚ, ਇਹਨਾਂ ਦੀ ਗੇਮ ਦੇ ਵਿੱਚ ਜੋ ਇਹਨਾਂ ਨੇ ਗੇਮ ਖੇਡੀ ਸੀ ਜਾਂ ਪਾ ਰਹੇ ਨੇ ਜਾਂ ਚਲਾ ਰਹੇ ਨੇ, ਉਹਨਾਂ ਦੇ ਵਿੱਚ ਮੇਨ ਚੀਜ਼ ਦੋਨੀ ਸੀ ਉਹ, ਇਹਦੀ ਮਾਂ ਤੇ ਧੀ
ਹੂੰ। ਅੱਛਾ, ਵੀ ਜਿਹੇ ਉਹ ਗੱਲ ਹੋ ਗਈ, ਉਹ ਕਹਾਵਤ ਹੋ ਗਈ ਵੀ ਜਿਹੇ ਜੀ ਕੋਕੋ ਇਹੋ ਜਿਹੇ ਕੋਕੋ ਦੇ ਬੱਚੇ।
ਕੋਕੋ ਦੇ ਬੱਚੇ। ਮੈਂ ਤਾਂ ਇੱਕੋ ਗੱਲ ਕਹਿਣਾ, ਜਿਹਦੀ ਮਾਂ ਨੇ ਬਗਾਨੇ ਚੁੱਲ੍ਹੇ ਖਾਧੀਆਂ, ਕਹਿੰਦੇ ਕੁੜੀ ਕਿੱਥੋਂ ਖੈਰ ਕਰੂ। ਸਹੀ ਕਿਹਾ ਵੀਰੇ, ਸਹੀ ਗੱਲ ਦੱਸਾਂ, ਠੀਕ ਹੈ ਨਾ, ਇਹ ਸਿਆਣੇ ਦੇ ਤੱਥ ਕੱਢੇ ਹੋਏ ਨੇ, ਏਡੀ ਨਹੀਂ ਗੱਲਾਂ ਹੁੰਦੀਆਂ।
ਨਾ ਜਦੋਂ ਹੁਣ ਚਲੋ ਉਹ ਦੱਸੋ ਮੈਨੂੰ ਤੁਸੀਂ ਵੀ ਤੁਸੀਂ ਉਦੋਂ ਇੰਡੀਆ ਹੀ ਸੀਗੇ ਜਦੋਂ ਗੱਲ ਸੀ ਕਿ ਬਾਹਰ ਹੀ ਸੀ?
ਅਹ ਮੈਂ ਬਾਹਰ ਸੀ।
ਅੱਛਾ, ਤੁਸੀਂ ਮਿਲੇ ਨਹੀਂ ਹੈਗੇ ਇਹਨੂੰ ਕਦੇ?
ਨਹੀਂ।
ਅੱਛਾ, ਸਾਨੂੰ ਤਾਂ ਐ ਸੀਗਾ ਵੀ ਤੁਹਾਡੇ ਬਾਰੇ ਦੱਸ ਰਹੇ ਸੀ ਵੀ ਇਹਦਾ ਮੁੰਡਾ ਸਟੂਡੀਓ ਲੱਗਿਆ ਹੋਇਆ ਉੱਥੇ।
ਹਾਂ, ਉਹ ਚੀਜ਼ਾਂ ਸ਼ਾਇਦ ਰਿੰਪਲ ਨੇ ਪਾਈਆਂ ਸੀ, ਉਹ ਕੋਈ ਉਹਨਾਂ ਦੇ ਗੁਪਤ ਸੂਤਰ ਹੁੰਦਾ ਤੁਹਾਡੇ, ਉਹਨਾਂ ਤੋਂ ਪਤਾ ਕਰਿਆ ਉਹਨਾਂ ਨੇ, ਤੇ ਪਰ ਉਹ ਰੋਂਗ ਸੀਗਾ।
ਹੂੰ, ਪਰ ਉਹ ਗਲਤ ਸੀ। ਨਾ ਉਹ ਤਾਂ ਦੱਸੋ ਵੀ ਸਾਡੇ ਬਾਰੇ ਵੀ ਕੁਝ ਬੋਲਦੀ ਹੋਊਗੀ ਇਹ।
ਨਹੀਂ, ਬੋਲਣਾ ਤਾਂ ਦੇਖ ਯਾਰ ਬਈ, ਤੁਸੀਂ ਕਿਹੜਾ ਉਹਨਾਂ ਨੂੰ ਕੋਈ ਚੀਜ਼ਾਂ ਦੇ ਰਹੇ ਸੀ ਵੀ ਉਹ ਚੰਗਾ, ਉਹ ਤਾਂ ਤੁਹਾਨੂੰ ਵੀ ਪਤਾ ਉਹਨੇ ਮਾੜੀ ਬੋਲਣਾ।
ਹਾਂ ਮੈਂ
ਬਸ ਮੈਂ ਇੱਕ ਗੱਲ ਤੁਹਾਨੂੰ ਮੈਂ ਇੱਕ ਇੱਕ ਗੱਲ ਦੱਸਦਾ ਵੀਰੇ, ਮੈਂ ਬਹੁਤ ਕੋਸ਼ਿਸ਼ ਕੀਤੀ ਸਮਝਾਉਣ ਦੀ, ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਬਹੁਤ ਜ਼ਿਆਦਾ।
ਹੂੰ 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 ਹੂੰ
ਬਈ ਸਹੀ ਗੱਲ ਹੈ, ਭੇਡਾਂ ਮੁੰਨੀਆਂ ਜਾ ਸਕਦੀਆਂ ਨੇ ਪਰ ਸਮਝਾਈਆਂ ਨਹੀਂ ਜਾ ਸਕਦੀਆਂ ਬਈ। ਉਹਦੀ ਮਾਂ ਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਧੀ ਨੂੰ ਵੀ, ਉਹਦੇ ਡੈਡੀ ਦੇ ਥਰੂ ਕੀਤਾ।
ਹੁਣ
ਡੈਡੀ ਨੇ ਉਹਨਾਂ ਦੀ ਜ਼ਿਆਦਾ, ਕਿਉਂ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਇੱਕ ਦੋ ਵਾਰ, ਮੈਨੂੰ ਜ਼ਿਆਦਾ ਉਹਨਾਂ ਨਾਲ ਗੱਲ ਮੇਰੀ ਉਸ ਤੋਂ ਬਾਅਦ ਹੋਈ ਹੈ ਜਦ ਤੁਹਾਡਾ ਥੋੜਾ ਜਿਹਾ ਅਮ, ਵਿਗੜ ਗਿਆ ਵਿਗੜਈਆ ਜਿਹਾ ਹੋ ਗਿਆ ਸੀ ਉਸ ਟਾਈਮ ਤੇ।
ਹੂੰ
ਕੋਈ ਇਹਨਾਂ ਨੇ ਇਹ ਗੱਲ ਦੱਸਿਆ ਸੀ ਵੀ ਮੇਰੇ ਡੈਡੀ ਨੂੰ ਨਹੀਂ ਪਤਾ ਹੈਗਾ ਤੇ ਅਹ, ਨਹੀਂ ਅਸੀਂ ਦੱਸਣਾ ਹੈਗਾ ਅਜੇ।
ਹੂੰ
ਤੇ ਰਿਸ਼ਤੇ ਦੀ ਗੱਲ ਵੀ ਕਰੀ ਇਹਨਾਂ ਨੇ, ਮੇਰੀ ਫੈਮਿਲੀ ਨਾਲ ਵੀ ਗੱਲ ਕਰੀ,
ਹੂੰ ਹੂੰ ਅੱਛਾ, ਘਰਾਂ ਤੱਕ ਗੱਲ ਬਾਗੀ ਸੀ ਦੋਨਾਂ ਦੇ।
ਘਰਾਂ ਤੱਕ ਗੱਲ ਪਹੁੰਚ ਗਈ ਸੀ ਵੀ ਹਾਂ, ਇੱਕ ਦੂਸਰੇ ਦੇ ਭਰਾ ਤੱਕ।
ਅੱਛਾ, ਤੁਸੀਂ ਕਹਿ ਤਾਂ ਹੋਣਾ ਵੀ ਚਲੋ ਪਾਸਟ ਜੋ ਚੱਲ ਹਰ ਇੱਕ ਬੰਦੇ ਦਾ ਹੁੰਦਾ ਵੀ, ਪਰ ਤੂੰ ਅੱਗੇ ਸਹੀ ਰਹੀ, ਪਰ ਇਹ ਅੱਗੇ ਸਹੀ ਨਹੀਂ ਰਹੀ ਹੈ।
ਹਾਂ ਬਈ, ਮੈਨੂੰ ਇਹ ਚੀਜ਼ ਸੀ ਵੀ ਸ਼ਾਇਦ ਚਲੋ ਮੈਂ ਆਪਣੀ ਕੋਸ਼ਿਸ਼ ਕਰਕੇ ਕੁਛ ਸੁਧਾਰ ਲੂੰਗਾ, ਵੀ ਕੁਛ ਨਾ ਕੁਛ ਚੀਜ਼ਾਂ ਖਤ- ਹੋ ਜਾਂਦੀਆਂ ਨੇ, ਸਮੇਂ ਨਾਲ ਸਭ ਕੁਛ ਭਰ ਜਾਂਦਾ। ਬਟ ਉਹ ਮੇਰੀ ਗਲਤੀ ਸੀ ਯਾਰ, ਉਹ ਚੀਜ਼ਾਂ ਨਹੀਂ ਕਦੇ ਸੁਧਰਨੀ ਨਹੀਂ ਚਾਹੁੰਦੀ ਉਹਨਾਂ ਨੇ ਕਰਨੀ।
ਵੀ ਗਈ ਨਹੀਂ, ਥਾਂ ਥਾਂ ਮੂੰਹ ਮਾਰਨ ਦੀ ਆਦਤ ਗਈ ਨਹੀਂ।
ਹਾਂ, ਜੇ ਉਹ ਕਹਿੰਦੇ ਹੁੰਦੇ ਨਾ, ਜਿਹੜਾ ਇੱਕ ਡੰਗਰ ਦਾ ਖੁਰਲੀ ਤੇ ਬੰਨਿਆ ਹੁੰਦਾ, ਇੱਕ ਖੁੱਲਾ ਚਰਦਾ, ਤੇ ਜਿਹੜਾ ਖੁੱਲਾ ਚਰਦਾ ਉਹ ਜਿਹੜੀ ਉਹਨੂੰ ਆਦਤ ਪੈ ਜਾਏ ਫਿਰ ਉਹ ਕਿੱਲੇ 'ਚ ਨਹੀਂ ਬੈਠ ਸਕਦਾ।
ਹੂੰ ਥਾਂ ਥਾਂ ਪੇੜਾ ਲੈ ਕੇ ਆਉਂਦੇ ਆ।
ਹੂੰ।
ਅਸੀਂ ਦੇਖਿਆ ਇਹ ਹੁਣ ਇਹਨੇ ਵੀਡੀਓ ਪਾਈ ਸੀ ਇੱਕ ਦਿਨ, ਇਹਦੀ ਗਰਦਨ ਤੇ ਕਿੱਡੇ ਵੱਡੇ ਵੱਡੇ ਨਿਸ਼ਾਨ ਸੀ, ਤੁਸੀਂ ਦੇਖੇ ਹੋਣਗੇ।
ਹਾਂ, ਉਸ ਟਾਈਮ ਤੇ ਮੈਨੂੰ ਦੱਸਿਆ ਸੀ ਵੀ ਮੇਰੇ ਹੈੱਡਫੋਨ ਲੱਗੇ, ਹੈੱਡਫੋਨ ਉਹਦੇ ਕਾਫੀ ਟਾਈਮ ਲੱਗਦੇ ਨੇ, ਅੱਠ ਦਸ ਘੰਟੇ। ਉਹ ਮੇਰੇ ਨਾਲ ਕਾਫੀ ਟਾਈਮ ਗੱਲ ਹੁੰਦੀ ਰਹੀ ਸੀ।
ਨਾ ਨਾ, ਹੈੱਡਫੋਨ ਦਾ ਨਿਸ਼ਾਨ ਤਾਂ ਨਹੀਂ, ਹੈੱਡਫੋਨ ਇਹੋ ਜਿਹੇ ਕਿਹੜੇ ਕਾ ਜਿਹੜੇ।
ਨਹੀਂ, ਮੈਨੂੰ ਦੱਸਿਆ ਜਿਹੜੇ ਹਿਸਾਬ ਨਾਲ, ਠੀਕ ਹੈ, ਮੈਂ ਉਸ ਚੀਜ਼ ਦਾ ਮੈਨੂੰ ਉਹਦੇ ਮੈਨੂੰ ਉਹਦਾ ਕੋਈ ਪ੍ਰੂਫ ਨਹੀਂ ਹੈਗਾ, ਮੈਂ ਕਿਸੇ ਚੀਜ਼ ਬਾਰੇ ਉਸ ਬਾਰੇ ਕਹਿ ਠੀਕ ਹੈ, ਜੇ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸ ਦੇ, ਜਾਂ ਵੀਡੀਓ ਤੇ ਦੱਸ ਦੇ, ਕਿਸੇ ਦੇ ਕਮੈਂਟ ਤੇ ਦੱਸ ਦੇ।
ਹੂੰ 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 ਕਿਸੇ ਨੇ ਉਹ ਵੀ ਕਿਹਾ ਸੀਗਾ ਵੀ ਇਹ ਲੁਧਿਆਣੇ ਗਈ ਸੀ, ਉਹ ਤੁਸੀਂ ਗੱਲ ਦੱਸ ਰਹੇ ਸੀ।
ਹਾਂ, ਲੁਧਿਆਣੇ ਦਾ ਕਿਉਂ ਮੈਂ ਤਾਂ ਤੁਹਾਨੂੰ ਪਤਾ ਹੀ ਹੈ ਯਾਰ ਵੀ ਬਾਹਰ ਆ, ਠੀਕ ਹੈ, ਤੇ ਲੁਧਿਆਣੇ ਦਾ ਗਿਆ, ਉਹਨਾਂ ਨੇ ਕਿਸੇ ਨੇ ਦੱਸਿਆ ਹੋਊਗਾ ਜਾਂ ਕਮੈਂਟ 'ਚ ਸ਼ਾਇਦ ਕਿੱਦਾਂ ਕੋਈ ਗਿਆ ਹੋਊਗਾ।
ਹੂੰ ਉਹ ਦੱਸੋ ਸਾਨੂੰ ਸੱਚ ਇੱਕ ਵੀ ਉਹ ਜਿਹੜਾ ਰੋਸਟ ਚੈਨਲ ਸੀਗਾ ਉਹ ਤੁਸੀਂ ਬਣਾਇਆ ਸੀ ਕਿ ਕੋਈ ਇਹਨਾਂ ਦੇ ਘਰਾਂ ਚੋਂ ਸੀ?
ਤਾਂ ਰੋਸਟ ਚੈਨਲ ਜਦ ਬਣਾਇਆ ਸੀ ਨਾ ਉਸ ਟਾਈਮ ਤੇ ਅਮ, ਮੈਂ ਹੈਗਾ ਸੀ, ਮੇਰੇ ਨਾਲ ਗੱਲਬਾਤ ਹੁੰਦੀ ਸੀ ਉਹਦੀ, ਬਟ ਮੇਰਾ ਮੈਂ ਜਾਣਦਾ ਉਸਨੂੰ ਪਰ ਮੈਂ ਨਾਮ ਨਹੀਂ ਦੱਸ ਸਕਦਾ ਹੁਣ, ਠੀਕ ਹੈ, ਉਹ ਉਹਨਾਂ ਦੀ ਫੈਮਿਲੀ ਚ ਨਹੀਂ ਹੈਗਾ, ਇੰਨਾ ਮੈਂ ਦੱਸਦਾ ਮੈਂ ਤੁਹਾਨੂੰ।
ਹੂੰ ਫੈਮਿਲੀ ਚੋਂ ਨਹੀਂ ਹੈਗਾ।
ਫੈਮਿਲੀ ਚੋਂ ਨਹੀਂ ਹੈਗਾ ਉਹਨਾਂ ਦੀ, ਖੁਦ ਦੀ ਫੈਮਿਲੀ ਚੋਂ ਉਹਨਾਂ ਚਾਰਾਂ ਚ ਕੋਈ ਨਹੀਂ ਹੈਗਾ, ਠੀਕ ਹੈ, ਨਾ ਡੈਡੀ, ਨਾ ਭਰਾ, ਨਾ ਮੰਮੀ ਤੇ ਨਾ ਇਹ।
ਅੱਛਾ, ਵੀ ਕੋਈ
ਕਿਉਂ ਉਹਦੇ ਬੰਦੇ ਨਾਲ ਇਨਸਾਨ ਨਾਲ ਮੇਰਾ ਕੋਈ ਮੇਰਾ ਕੋਈ ਵਿਰੋਧ ਨਹੀਂ ਹੈਗਾ, ਠੀਕ ਹੈ, ਮੇਰਾ ਸਿਰਫ ਇਹਨਾਂ ਦੋਨਾਂ ਨਾਲ ਹੈ। ਤੇ ਮੈਂ ਜਦ ਇੰਡੀਆ ਆਇਆ ਹਿਸਾਬ ਕਿਤਾਬ ਕਰਨਾ।
ਤੇ ਹੁਣ ਅੱਛਾ ਇੰਡ- ਅੱਛਾ, ਜਦੋਂ ਇੰਡੀਆ ਆਏ ਹੁਣ ਹਿਸਾਬ ਕਿਤਾਬ ਬਰਾਬਰ ਕਰੋਗੇ?
ਹਾਂ, ਹਿਸਾਬ ਕਿਤਾਬ ਉਦੋਂ ਪਹਿਲਾਂ ਵੀ ਹੋ ਸਕਦਾ ਤੇ ਬਾਅਦ ਚ ਵੀ ਹੋ ਸਕਦਾ।
ਫਿਰ ਤੁਸੀਂ ਸਾਨੂੰ ਹੁਣ ਉਹ
ਕਿਉਂ ਮੈਂ ਉਹ ਚੰਗੀ ਇਹ ਚੰਗੀ ਤਰ੍ਹਾਂ ਜਾਣਦੇ ਹੋ, ਮੈਂ ਤੇ ਤੁਹਾਨੂੰ ਵੀ ਕਹਿਣਾ, ਤੁਹਾਡੀ ਕੁੜੀ ਚੰਗੀ ਤਰ੍ਹਾਂ ਜਾਣਦੀ ਹੈ। ਜੋ ਚੀਜ਼ਾਂ ਮੈਂ ਕਹੀਆਂ ਸੀ ਨਾ ਤੇ ਉਹ ਕਰਕੇ ਵੀ ਦਿਖਾਈਆਂ ਸੀਗੀਆਂ, ਇਹ ਉਹਨੂੰ ਵੀ ਪਤਾ ਵੀ ਉਹ ਕਰ ਸਕਦਾ ਹੈਗਾ। ਠੀਕ ਹੈ, ਜੋ ਇਨਸਾਨ ਐਡੀ ਦੂਰ ਬੈਠਾ ਤੁਹਾਡੇ ਘਰ ਦਾ ਪਤਾ ਕਰ ਸਕਦਾ ਹੈ ਨਾ,
ਹੂੰ
ਨਾਰਮਲੀ ਗੱਲ ਹੈ। ਠੀਕ ਹੈ, ਨਹੀਂ ਮੈਂ ਕੋਈ ਚੀਜ਼ਾਂ ਅਹ ਪੂਰਾ ਮੈਨੂੰ ਓਪਨਲੀ ਨਹੀਂ ਦੱਸ ਸਕਦਾ ਚੀਜ਼ਾਂ ਨੂੰ। ਠੀਕ ਹੈ।
ਮਤਲਬ ਤੁਹਾਨੂੰ ਤੁਹਾਡੀ ਬਾਤ ਤੋਂ ਸਾਨੂੰ ਐ ਲੱਗ ਰਿਹਾ ਵੀ ਤੁਸੀਂ ਉਹ ਹੋ ਗਏ ਵੀ ਚਲੋ ਵੀ ਤੁਸੀਂ ਅੰਨ੍ਹੇਵਾਹ ਯਕੀਨ ਕਰਿਆ, ਪਰ ਤੁਸੀਂ ਟੁੱਟ ਗਏ ਇਹ ਚੀਜ਼ ਤੋਂ।
ਹਾਂ ਬਈ, ਕਹਿ ਸਕਦੇ ਹਾਂ, ਕਿਉਂ ਇੱਕ ਚੀਜ਼ ਏਦਾਂ ਵਿਸ਼ਵਾਸ ਸੀ ਵੀ ਯਾਰ ਚਲੋ ਕਿੱਦਾਂ ਵੀ ਹੈ, ਆਪਾਂ ਆਪਣੇ ਆਪ ਨੂੰ ਸੁਧਾਰ ਲਾਂਗੇ, ਕੁਛ ਨਾ ਕੁਛ ਚੇਂਜਸ ਲਿਆ ਉਹਦੇ ਚ ਆਏ ਵੀ।
ਹੂੰ
ਜੇ ਤੁਸੀਂ ਨੋਟਿਸ ਕਰ ਲਓ, ਜਿੰਨਾ ਟਾਈਮ ਮੇਰੇ ਨਾਲ ਗੱਲ ਰਹੀ ਹੈ, ਕੋਈ ਨੇ ਨੱਚਣ ਵਾਲੀ ਵੀਡੀਓ ਨਹੀਂ ਪਾਈ ਸੀ ਜਿੱਥੇ ਮੈਂ ਗਿਆ ਸੀ।
ਹੂੰ ਹੂੰ
ਤੇ ਚਲੋ ਮੈਂ ਹੁਣ ਤੁਹਾਨੂੰ ਸਾਰੀ ਦੱਸ ਹੀ ਦਿੰਦਾ, ਹਾਂ, ਟਰਸਟ ਕਰਿਓ ਉਸ ਚੀਜ਼ ਤੇ।
ਹੂੰ।
ਮੇਰੇ ਨਾਲ ਸ਼ਾਮ ਨੂੰ ਪਾਠ ਕਰ ਦਿੰਦੇ, ਗੁਟਕਾ ਸਾਹਿਬ ਹੱਥ ਚ ਲੈਂਦੇ ਹੁੰਦੇ ਹਰ ਰੋਜ਼, ਕਦੇ ਨਾਗਾ ਨਹੀਂ ਪਾਉਂਦੇ ਸੀ।
ਅੱਛਾ।
ਜਿੰਨੇ ਦਿਨ ਮੇਰੇ ਨਾਲ ਗੱਲ ਰਹੀ ਹੈ, ਤੇ ਉਸ ਤੋਂ ਦਸ ਪੰਜ ਹਫ਼ਤੇ ਕੁ ਬਾਅਦ ਮੈਂ ਸਟਾਰਟਿੰਗ ਕਰਤੀ ਸੀ ਤੇ ਵੀ ਤੁਸੀਂ ਪਾਠ ਕਰਿਆ ਕਰੋ, ਕਿਉਂਕਿ ਮੈਂ ਅਮ, ਹਰ ਰੋਜ਼ ਪਾਠ ਕਰਦਾ, ਦੋ ਟਾਈਮ ਕਰਦਾ ਨਹੀਂ, ਇੱਕ ਟਾਈਮ ਤਾਂ ਪੱਕੀ ਕਰਦਾ।
ਹੂੰ
ਤੇ ਉਹਨਾਂ ਨੂੰ ਸ਼ਾਮ ਦਾ ਪਾਠ ਮੈਂ ਕਰਦਾ, ਮੈਂ ਕੰਮ ਤੇ ਹੁੰਦਾ ਜਾਂ ਘਰ ਹੁੰਦਾ, ਕਿੱਦਾਂ ਵੀ ਹੁੰਦਾ, ਮੈਂ ਪਾਠ ਕਰਦਾ ਉਹਦੇ ਨਾਲ ਪੰਦਰਾਂ ਮਿੰਟ ਵੀਹ ਮਿੰਟ ਅਰਦਾਸ ਕਰਦੇ ਕਰਕੇ ਗੁਟਕਾ ਉਹ ਗੁਟਕਾ ਸਾਹਿਬ ਕਰਦੇ ਹੁੰਦੇ ਸੀ।
ਹੂੰ। ਹੁਣ ਜਿਵੇਂ ਤੁਸੀਂ ਹੁਣ ਜਿਵੇਂ ਤੁਸੀਂ ਹੂੰ ਹੂੰ ਜਿਵੇਂ ਤੁਸੀਂ ਹੁਣ ਕਹਿ ਰਹੇ ਹੋ ਵੀ ਅਸੀਂ ਪਾਠ ਕਰਦੇ ਸੀ, ਯਾਰ ਅਸੀਂ ਇੰਨੀਆਂ ਵੀਡੀਓ ਪਾਈਆਂ, ਤੈਨੂੰ ਕਦੇ ਸਾਡੇ ਤੇ ਯਕੀਨ ਨਹੀਂ ਆਇਆ? ਮੇਰੇ ਤੇ ਰਿੰਪਲ ਤੇ ਵੀ ਬੰਦੇ ਯਾਰ ਬੋਲਦੇ ਨੇ ਵੀ ਚੱਲ ਇੱਕ ਹੋਇਆ, ਦੋ ਹੋਏ, ਤਿੰਨ ਤਿੰਨ ਹੋਏ, ਯਾਰ ਅਸੀਂ ਅੱਧੀਆਂ ਦੇਖੋ ਹੁਣ ਤੁਸੀਂ ਜਿਹੜੀ ਮੈਂ ਅਸੀਂ ਨੇ ਇੱਕ ਸਕਰੀਨ ਲਾਇਆ ਸੀ ਨਾ ਮੂਹਰੇ, ਮੁੰਡੇ ਦੀ ਫੋਟੋ ਲਾਈ ਸੀ ਮੂਹਰੇ ਇਹਦੇ ਨਾਲ,
ਹਾਂ,
ਉਹਦੇ ਬਾਰੇ ਇਹਨੇ ਤੁਹਾਨੂੰ ਕੀ ਕਿਹਾ ਫਿਰ ਦੱਸਿਆ ਤੁਸੀਂ?
ਇਹਨਾਂ ਨੇ ਮੈਨੂੰ ਦੱਸਿਆ ਉਸ ਟਾਈਮ ਤੇ ਵੀ ਪਾਸਟ ਦਾ ਸੀ ਕੁਛ, ਠੀਕ ਹੈ, ਪਾਸਟ ਦਾ ਸੀ ਵੀ ਮੇਰੇ ਪਾਸਟ ਬਾਰੇ ਤੂੰ ਪੁੱਛੀ ਨਾ ਮੈਨੂੰ, ਤੇ ਕਿਹਾ ਵੀ ਮੇਰੇ ਪਾਸਟ ਬਾਰੇ ਤੂੰ ਪੁੱਛੀ ਨਾ, ਜੋ ਮੈਂ ਦੱਸਦਾ ਤੁਹਾਨੂੰ, ਠੀਕ ਹੈ।
ਹੂੰ। ਉਹ ਬਾਈ ਤੇਰੇ ਜਦੋਂ ਤੇਰੇ ਨਾਲ ਗੱਲ ਸੀਗੀ, ਚਲੋ ਮੈਂ ਤੁਹਾਨੂੰ ਦੱਸਦਾ, ਜਦੋਂ ਤੇਰੇ ਨਾਲ ਗੱਲ ਸੀ ਉਹ ਉਦੋਂ ਦਾ ਹੀ ਸੀਗਾ ਉਹ।
ਹਾਂ, ਉਹ ਮੁੰਡੇ ਦੇ ਦੱਸਣ ਦੇ ਮੁਤਾਬਕ ਆਇਆ ਮੈਂ ਉਹਦੀ ਜਦੋਂ ਰਿਕਾਰਡਿੰਗ।
ਹਾਂ ਹਾਂ, ਕਿਉਂਕਿ ਮੇ- ਸਾਡੇ ਕੋਲ ਨਾ ਬੰਦੇ ਦੀ ਸਾਰੀ ਗੱਲ ਪਈ ਆ। ਉਹ ਚੱਲ ਬੰਦਾ ਉਹ ਵੀ ਟੈਨਸ਼ਨ ਲੈ ਗਿਆ ਵੀ ਵੀ ਮੇਰੀ ਪਾਇਓ ਨਾ, ਵੀ ਚੱਲ ਮੇਰੀ ਰੈਪੂਟੇਸ਼ਨ ਖਰਾਬ ਹੋ ਜੂ। ਮੈਂ ਕਿਹਾ ਯਾਰ ਤੁਸੀਂ ਸੋਚਦੇ ਕਿਉਂ ਨਹੀਂ ਹੈਗੇ? ਚੱਲ ਸਾਡੇ ਕੋਲ ਫੋਟੋਆਂ ਸਾਰੀਆਂ ਹੁੰਦੀਆਂ ਵੀ ਤੁਹਾਨੂੰ ਕਿ ਮੂੰਹ ਦੀਆਂ ਫੋਟੋਆਂ ਹੁੰਦੀਆਂ ਨੇ, ਪਰ ਅਸੀਂ ਐ ਪਾਉਂਦੇ ਨਹੀਂ ਹੈਗੇ ਛੇਤੀ ਯਾਰ ਵੀ ਕਾਹਨੂੰ ਚੱਲ।
ਨਹੀਂ, ਸਹੀ ਗੱਲ ਹੈ ਬਈ ਯਾਰ, ਕੋਈ ਬੰਦਾ ਕਿੱਦਾਂ ਚੀਜ਼ ਨਹੀਂ ਸੋਚ ਸਕਦਾ।
ਉਹ ਕਹਿੰਦਾ ਮੈਂ ਤਾਂ ਫਸ ਗਿਆ ਬਾਈ, ਉਹ ਵੀ ਪਿੱਛੇ ਹਟ ਗਿਆ। ਉਹਦਾ ਭਾਈ ਕਹਿੰਦਾ ਵੀ ਅਸੀਂ ਨਹੀਂ ਕਹਿੰਦਾ ਇਹਦੇ ਹੁੰਦੇ। ਜਦੋਂ ਪਹਿਲੇ ਦਿਨ ਭਾਈ ਉਹਦੇ ਨਾਲ ਮੈਂ ਗੱਲ ਕਰੀ ਬਾਈ, ਤੇ ਉਹ ਸਾਡੇ ਕੋਲ ਹਿੱਕਾਂ ਥਾਪੜੇ।
ਹੂੰ। ਅੱਛਾ।
ਮੈਂ ਤਾਂ ਕਹਿੰਦਾ ਵਿਆਹ ਕਰਾਉਣਾ ਬਾਈ, ਤੁਸੀਂ ਕਹਿੰਦਾ ਉਹਦੀ ਜ਼ਿੰਦਗੀ ਖਰਾਬ ਕਰੀ ਜਾਂਦੇ ਹੋ। ਮੈਂ ਕਿਹਾ ਮੈਂ ਕਿਹਾ ਤੂੰ
ਤੁਹਾਡੀ ਗੱਲ ਹੋਈ ਫਿਰ।
ਮੈਂ ਕਿਹਾ ਯਾਰ ਤੂੰ ਨਾ ਵੀ ਜਦੋਂ ਉਹ ਯਾਰ ਆਪਦੇ ਘਰ ਵਾਲੇ ਦੀ ਨਹੀਂ ਹੋਈ ਤਾਂ ਤੇਰੀ ਕਿੱਥੋਂ ਹੋ ਜੂ ਯਾਰ। ਠੀਕ ਹੈ ਬਾਈ, ਹੁਣ ਤੂੰ ਕਿਸੇ ਮੁੰਡੇ ਨਾਲ ਬਾਈ ਭੱਜ ਕੇ ਅਹ ਕਿਸੇ ਕੁੜੀ ਨੂੰ ਭਜਾ ਕੇ ਲੈ ਗਿਆ, ਹੈਲੋ,
ਹਾਂਜੀ ਹਾਂਜੀ।
ਹੁਣ ਤੁਸੀਂ ਕਿਸੇ ਕੁੜੀ ਨੂੰ ਭਜਾ ਕੇ ਲੈ ਗਿਆ ਯਾਰ, ਦੇਖ ਪੱਚੀ ਦਿਨਾਂ ਬਾਅਦ, ਵੀਹ ਪੱਚੀ ਦਿਨਾਂ ਬਾਅਦ, ਚੱਲ ਤੂੰ ਐ ਸਮਝ ਲਾ ਲੈ ਵੀ ਤੇਰਾ ਕੁੜੀ ਤੋਂ ਕਿਵੇਂ ਮਨ ਅੱਕ ਜੂਗਾ ਯਾਰ, ਤੂੰ ਐਡਾ ਵੱਡਾ ਇੱਕ ਕੁੜੀ ਪਿੱਛੇ ਰਿਸਕ ਲਿਆ।
ਹਾਂ,
ਅਸਲ 'ਚ ਇਹਦੇ ਸ਼ੌਂਕ ਹੈਗੇ ਨੇ ਬਈ ਨਵਾਬਾਂ ਵਾਲੇ, ਠੀਕ ਹੈ, ਵੀ ਓਨਾ ਹੈ ਨਹੀਂਗਾ ਕੋਲੇ ਵੀ ਜਿੰਨੇ ਸ਼ੌਂਕ ਨੇ। ਤੁਸੀਂ ਬੋਲੀ ਦੇਖੀ ਹੋਣੀ ਇਹਦੀ, ਬੋਲੀ ਕਿਵੇਂ ਆ, ਸਲੈਂਗ ਇਹਦੀ ਵੀ ਗੱਲ ਤੇ ਕਿਵੇਂ ਕਰਨੀ ਹੈ, ਜਿਵੇਂ ਬਾਹਰਲੇ ਨਹੀਂ ਗੱਲ ਕਰਦੇ ਹੁੰਦੇ। ਤੁਹਾਨੂੰ ਤਾਂ ਚੱਲ ਪਤਾ ਹੀ ਹੋਊ ਖਾਸ, ਤੁਸੀਂ ਤਾਂ ਘੁਲੇ ਮਿਲੇ ਹੋਏ ਇਹਦੇ ਨਾਲ।
ਮੈਂ ਚੀਜ਼ਾਂ ਦੇਖ, ਮੇਰੇ ਨਾਲ ਘਰੇ ਗੱਲਾਂ ਹੁੰਦੀਆਂ ਸੀ ਮੈਂ, ਪਰ ਜਿਹੜੀ ਗੱਲ ਮੈਂ ਜਿੱਥੇ ਮੈਨੂੰ ਜੋ ਸਭ ਤੋਂ ਗੰਦੀ ਗੱਲ ਲੱਗੀ, ਠੀਕ ਹੈ, ਸਭ ਤੋਂ ਭੈੜੀ ਗੱਲ ਲੱਗੀ, ਮੈਂ ਉਹਦੇ 'ਚ ਮੈਂ ਗੱਲ ਦੱਸ ਦਿੰਦਾ, ਸ਼ਾਇਦ ਕਿਸੇ ਨੂੰ ਵੀ ਚੰਗੀ ਨਹੀਂ ਲੱਗਣੀ, ਪਰ ਮੈਂ ਨਹੀਂ ਦੱਸਣਾ ਚਾਹੁੰਦਾ।
ਹੂੰ।
ਆਂਟੀ ਉਹ ਤੁਸੀਂ ਸਮਝ, ਮੈਂ ਇੱਕ ਸਮਝ ਗਈ ਹੋਊ ਉਹ ਗੱਲ, ਠੀਕ ਹੈ, ਜਿਸ ਗੱਲ ਕਰਕੇ ਸਭ ਤੋਂ ਵੱਡਾ ਕਲੇਸ਼ ਹੋਇਆ ਸੀਗਾ ਵੀ ਤੁਹਾਡੀ ਮੰਮੀ ਦੀ ਸੋਚ ਨਹੀਂ ਹੋਣੀ ਚਾਹੀਦੀ।
ਨਹੀਂ ਦੱਸ।
ਉਹ ਜਿਹੜਾ ਉਹਨਾਂ ਨੇ ਵਰਡ ਬੋਲਿਆ ਸੀ, ਉਹ ਚੀਜ਼ ਕਿਸੇ ਨਾਲ ਗੱਲ ਹੋ ਰਹੀ ਸੀਗੀ ਫੋਨ ਦੇ ਉੱਪਰ ਉਹਨਾਂ ਦੀ, ਦੋਨਾਂ ਦੀ।
ਹੂੰ।
ਮੇਰਾ ਫੋਨ ਹੋ ਮਤਲਬ ਮੇਰਾ ਫੋਨ ਚੱਲ ਰਿਹਾ ਸੀ ਉਸ ਟਾਈਮ ਤੇ, ਮੈਂ ਦੇ ਫੋਨ ਨਾਲ ਉਹਦੀ ਮੰਮੀ ਦੇ ਫੋਨ ਤੋਂ ਗੱਲ ਹੋ ਰਹੀ ਸੀ।
ਅੱਛਾ, ਵੀ ਇਹ ਜੋ
ਉੱਥੇ ਉਹ ਚੀਜ਼ ਮਹਿਕ ਨੇ ਬੋਲੀ, ਉਹ ਚੀਜ਼ ਉਹਦੀ ਮਾਂ ਨੇ ਉਹ ਚੀਜ਼ ਦੀ ਹਾਮੀ ਭਰੀ।
ਦੀ ਹੈ ਜਾਂ ਕੋਈ।
ਜੇ ਜੇ ਮੇਰੇ ਤੋਂ ਪ੍ਰੂਫ ਹੈ ਨਾ, ਮੇਰੇ ਕੋਲੇ ਹਰ ਇੱਕ ਦਿਨ ਦੀ ਰਿਕਾਰਡਿੰਗ ਹੈ,
ਅੱਛਾ, ਵੀ ਐਵੇਂ ਫਿਰ ਤਾਂ ਹੀ ਫਿਰ ਦੋ ਸਾਲਾਂ 'ਚ ਗੱਡੀ ਆ ਗਈ।
ਹਰ ਇੱਕ ਦਿਨ ਦੀ ਰਿਕਾਰਡਿੰਗ ਹੈ ਮੇਰੇ ਕੋਲੇ। ਕੋਈ ਚੀਜ਼ਾਂ ਚਲੋ ਕੁਝ ਚੀਜ਼ਾਂ ਨੇ ਮੈਨੂੰ ਟਰਸਟ ਕਰਕੇ ਦੱਸੀਆਂ, ਵਿਸ਼ਵਾਸ ਉਸ ਟਾਈਮ ਤੇ ਵਿਸ਼ਵਾਸ ਕਰਦੀ ਸੀ ਉਹ, ਮੈਨੂੰ ਨਹੀਂ ਪਤਾ ਸੀ ਫੇਕ ਕਰ ਰਹੀ ਸੀ ਕੀ ਕਰ ਰਹੀ ਸੀ, ਪਰ ਉਸ ਟਾਈਮ ਤੇ ਟਰਸਟ ਕਰਕੇ ਫੈਮਿਲੀ ਦੀਆਂ ਕੁਝ ਚੀਜ਼ਾਂ ਗੱਲਾਂ ਦੱਸੀਆਂ ਮੈਨੂੰ, ਪਰ ਮੈਂ ਉਹ ਚੀਜ਼ਾਂ ਨਹੀਂ ਜ਼ਾਹਿਰ ਕਰੂੰਗਾ, ਠੀਕ ਹੈ।
ਹੂੰ।
ਉਹ ਚੀਜ਼ ਨਾਲ ਮੇਰਾ ਕੋਈ ਦੇਣਾ ਲੈਣਾ ਨਹੀਂ ਹੈਗਾ, ਮੈਂ ਕਿਸੇ ਦੀਆਂ ਚੀਜ਼ਾਂ ਭੰਡੀ ਜਾਵਾਂ। ਹਾਂ, ਮੇਰਾ ਤੇਰੇ ਨਾਲ ਲੈਣਾ ਲੈਣਾ, ਜੋ ਤੇਰੇ ਰਿਲੇਟਡ ਗੱਲ ਹੋਊਗੀ ਮੈਂ ਉਹ ਚੀਜ਼ ਬਾਰੇ ਜ਼ਰੂਰ ਪਰਦਾ ਫਾਸ਼ ਕਰੂੰਗਾ, ਨਾ ਕਿ ਉਹ ਕੋਈ ਹੋਰ ਬੰਦਾ ਫਸ ਸਕੇ ਇਹ ਚੀਜ਼ ਤੋਂ। ਜਿਹੜੀ ਉਹ ਤੁਸੀਂ ਗੇਮ ਪਾਉਂਦੇ ਹੋ ਨਾ ਕਿਸੇ ਤੇ, ਜਾਂ ਕੋਈ ਵਿਆਹ ਦਾ ਲਾਰਾ ਲਾਉਂਦੇ ਹੋ, ਜਾਂ ਉਹ ਚੀਜ਼ਾਂ ਕਹਿੰਦੇ ਹੋ ਵੀ ਜਾਂ ਮੇਰੀ ਮੰਮੀ ਨਾਲ ਗੱਲ ਹੋ ਗਈ ਵੀ ਯਾਰ ਹੰਡਰਡ ਪਰਸੈਂਟ ਗੱਲ ਹੋ ਗਈ।
ਤੁਹਾਨੂੰ ਲਾਇਆ, ਤੁਹਾਨੂੰ ਵਿਆਹ ਦਾ ਤੁਹਾਨੂੰ ਵਿਆਹ ਦਾ ਲਾਰਾ ਲਾਇਆ ਨਹੀਂ?
ਬਿਲਕੁਲ ਬਈ, ਉਹ ਚੀਜ਼ਾਂ ਕਰੀਆਂ ਨੇ ਇਹਨਾਂ ਨੇ, ਇਹ ਮੇਰੇ ਨਾਲ ਨਹੀਂ ਕਾਫੀ ਨਾਲ ਉਹ ਮੁੰਡੇ ਨੇ ਵੀ ਸ਼ਾਇਦ ਤੁਹਾਨੂੰ ਜਿਹੜੇ ਤੁਸੀਂ ਕੇਸ ਰਿਵੀਲ ਨਹੀਂ ਕੀਤਾ ਸੀਗਾ, ਤੇ ਉਹਦਾ ਵੀ ਸ਼ਾਇਦ ਇਹੀ ਚੀਜ਼ ਕਹਿਣਾ ਸੀਗਾ ਮੇਰੇ ਨਾਲ ਏਦਾਂ ਪ੍ਰੋਮਿਸ ਕੀਤੀ।
ਹੂੰ ਹੂੰ। ਹਾਂ ਹਾਂ ਬਈ, ਉਹਦਾ ਵੀ ਇਹੀ ਹੈ, ਉਹਦਾ ਵੀ ਇਹੀ ਸੀਗਾ। ਉਹਨੂੰ ਇਹ ਕਿਹਾ ਗਿਆ ਸੀਗਾ ਵੀ ਮੈਨੂੰ ਫੋਨ ਨਾ ਕਰੀ, ਹਜੇ ਬੰਦ ਰੱਖੀ, ਮੇਰੇ ਘਰੇ ਰੌਲਾ ਪਿਆ ਹੋਇਆ। ਹੂੰ। ਤੇ ਬਾਅਦ ਚ ਉਹ ਬੰਦਾ ਮੁੱਕਰ ਗਿਆ, ਕਹਿੰਦਾ ਮੈਂ ਤਾਂ ਇਹਦੇ ਨਾਲ ਵਿਆਹ ਹੀ ਨਹੀਂ ਕਰਾਉਣਾ, ਜਦੋਂ ਉਹਨੂੰ ਸੱਚਾਈ ਪਤਾ ਲੱਗੀ।
ਮੇਰੇ ਨਾਲ ਹਾਂ, ਮੇਰਾ ਮੈਂ ਜਦੋਂ ਚੀਜ਼ਾਂ ਖਤਮ ਕਰੀਆਂ ਨਾ ਇਹਨਾਂ ਨੇ ਮੇਰੇ ਨਾਲ, ਤੇ ਪਤਾ ਤਾਂ ਮੈਨੂੰ ਪਹਿਲਾਂ ਲੱਗ ਗਿਆ ਸੀ ਉਸ ਚੀਜ਼ ਦਾ, ਜਦੋਂ ਕੋਈ ਦੀਵਾ ਬੁਝਦਾ ਹੁੰਦਾ ਨਾ ਫੜਫੜਾਉਣ ਲੱਗ ਜਾਂਦਾ, ਪਤਾ ਮੈਨੂੰ ਲੱਗ ਗਿਆ ਸੀਗਾ ਕੋਈ ਕੋਈ ਚੀਜ਼ਾਂ, ਪਰ ਮੈਂ ਕੁਛ ਨਾ ਕੁਛ ਇਗਨੋਰ ਕਰ ਰਿਹਾ ਸੀਗਾ ਵੀ ਚਲੋ ਯਾਰ ਸੈੱਟ ਹੋ ਜੂ, ਠੀਕ ਹੋ ਜੂ, ਸੈੱਟ ਹੋ ਜੂ, ਠੀਕ ਹੋ ਜੂ, ਕੁਛ ਨਾ ਕੁਛ।
ਹੂੰ। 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 ਵੀ ਚਲੋ ਸਮਝ ਜਾਂਦਾ ਬੰਦਾ ਵੀ ਚਲੋ ਵੀ।
ਬਟ ਜਦੋਂ ਮੇਰੇ ਮਨ ਨੂੰ ਪੂਰੀ ਤਸੱਲੀ ਹੋ ਗਈ ਵੀ ਤੂੰ ਇੱਥੇ ਯੂਜ਼ ਹੋ ਰਿਹਾ ਬਸ, ਹੋਰ ਕੁਛ ਨਹੀਂ ਤੇਰੇ ਲਈ, ਠੀਕ ਹੈ।
ਮਤਲਬ ਹੁਣ ਇਹਦੀ ਕੀ ਕਹਿੰਦੇ ਹੁੰਦੇ ਨੇ, ਉਹ ਉਹਦੇ ਬਾਰੇ ਦੱਸਿਆ ਤੁਹਾਨੂੰ ਵੀ ਜਿਹਦੇ ਨਾਲ ਪੁਰਾਣਾ ਇਹਨੇ ਵਿਆਹ ਕਰਾਇਆ ਸੀ ਭੱਜ ਕੇ, ਵੀ ਉਹਦੇ ਨਾਲ ਕੀ ਚੱਕਰ ਹੋਇਆ, ਕਿਉਂ ਹੋਇਆ, ਅਸਲ ਸੱਚਾਈ ਤੁਸੀਂ ਕਹਿੰਦੇ ਸੀ ਤੁਹਾਨੂੰ ਪਤਾ ਨਹੀਂ।
ਉਦੋਂ ਫਿਰ ਮੈਂ ਵੀ ਜੇ ਬਈ ਮੈਂ ਲਵਪ੍ਰੀਤ ਬਾਰੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਕਿ ਉਸ ਨਾਲ ਮੇਰਾ ਕੋਈ ਜ਼ਿਆਦਾ ਉਹ ਨਹੀਂ, ਮੈਂ ਚੰਗਾ ਮਾੜਾ ਬੋਲਾਂ ਉਸ ਨਾਲ, ਠੀਕ ਹੈ।
ਠੀਕ।
ਉਹ ਉਹਦੇ ਨਾਲ ਹੋਇਆ ਜਾਂ ਉਹਦੀ ਫੈਮਿਲੀ ਨਾਲ ਹੋਇਆ ਜਾਂ ਇਹਦੇ ਨਾਲ ਚੰਗਾ ਮਾੜਾ ਕੀਤਾ ਹੈਗਾ, ਗੱਲਾਂ ਬਹੁਤ ਦੱਸੀਆਂ ਨੇ ਮੈਨੂੰ, ਬਟ ਮੈਂ ਨਹੀਂ ਉਹ ਚੀਜ਼ ਤੇ ਗੱਲ ਕਰਨਾ ਚਾਹੁੰਦਾ ਕਿਉਂਕਿ ਉਹਦੀ ਗੱਲ ਮੈਂ ਨਹੀਂ ਕਰਨਾ।
ਵੀ ਪਹਿਲਾਂ ਅਸੀਂ ਆਹ ਸ਼ੋਅ ਕਰੀਏ ਲੋਕਾਂ ਨੂੰ, ਫਿਰ ਉਸ ਤੋਂ ਬਾਅਦ 'ਚ ਤੁਸੀਂ ਦੱਸੋਗੇ ਵੀ ਕੀ ਜੇ ਮੁੱਕਰਨਗੀਆਂ।
ਨਹੀਂ, ਮੈਂ ਕਰਨਾ ਸਭ ਕੁਝ ਹੈ, ਮੈਂ ਉਹ ਚੀਜ਼ਾਂ ਨਹੀਂ ਹੈਗਾ ਵੀ ਮੈਂ ਡਰ ਜੂੰਗਾ ਇਹਨਾਂ ਤੋਂ ਜਾਂ ਓਦਾਂ ਕਰ ਜੂੰਗਾ, ਬਸ ਤੁਹਾਡੀ ਵਾਰੀ ਸੀ, ਕਰ ਲਿਆ ਤੁਸੀਂ, ਠੀਕ ਹੈ।
ਨਹੀਂ ਹੁਣ ਚਲੋ ਚਲੋ ਹੁਣ ਮੈਂ ਤੁਹਾਡੇ ਨਾਲ ਰਿਕਾਰਡਿੰਗ ਕਰ ਲਈ, ਪਰ ਮੈਂ ਹੁਣ ਐਵੇਂ ਵੀ ਕਿਵੇਂ ਯਕੀਨ ਕਰਾਂ ਵੀ ਤੁਸੀਂ ਉਹੀ ਹੋਗੇ? ਵੀ ਕੋਈ ਮਾੜਾ ਮੋਟਾ ਤਾਂ ਸਾਨੂੰ ਇਹੋ ਜਿਹੀ ਗੱਲ ਦੱਸੋ ਵੀ ਤੁਹਾਨੂੰ ਵੀ ਬੰਦ
ਮੇਰੀ ਆਵਾਜ਼ ਤੋਂ ਹੀ ਪਤਾ ਲੱਗ ਜਾਣਾ ਉਹਨਾਂ ਨੂੰ ਯਾਰ।
ਨਾ। ਫੇਰ ਵੀ ਹੁਣ ਦੱਸਿਆ ਵੀ ਤੁਸੀਂ ਆਏ ਸਾਨੂੰ ਐ ਨਾ ਵੀ ਕਈ ਵਾਰ ਕੋਈ ਗਲਤ ਹੋਏ ਸਾਡੇ ਨਾਲ, ਬਾਅਦ ਸਾਨੂੰ ਲੋਕ ਕਹਿਣ ਵੀ ਤੁਸੀਂ ਤਾਂ ਊਈਂ ਬਣਾ ਕੇ ਪਾ ਦਿੰਦੇ ਹੋ।
ਨਹੀਂ ਨਹੀਂ, ਮੂੰਹ ਵੈਸੇ ਕਿਸੇ ਦਾ ਯਾਰ ਕਿੱਡਾ ਜਿਗਰਾ ਹੁੰਦਾ ਕੋਈ ਬਣਾ ਕੇ ਦੇਖੇ ਨਾ ਕੋਈ ਕਿਸੇ ਦੇ ਬਾਰੇ ਕੋਈ ਬਦਨਾਮੀ।
ਠੀਕ।
ਯਾਰ ਮੈਂ ਮੈਨੂੰ ਪਤਾ ਸੀ ਵੀ ਮੇਰੇ ਨਾਲ ਦੋ ਤਿੰਨ ਜਗ੍ਹਾ ਤੇ
ਨਾ ਜਿਹੜਾ ਲਾਸਟ ਨਾ ਜਿਹੜਾ ਲਾਸਟ ਗਿਫਟ ਭੇਜਿਆ ਉਹ ਤੁਸੀਂ ਭੇਜਿਆ ਸੀ ਐਤਕੀ ਇਹਨੂੰ?
ਨਹੀਂ, ਮੈਂ ਕੋਈ ਗਿਫਟ ਨਹੀਂ ਭੇਜਿਆ, ਸਿਰਫ ਜਿਹੜੇ ਭੇਜੇ ਸੀ ਉਹ ਭੇਜੇ ਸੀ, ਉਸ ਤੋਂ ਬਾਅਦ ਕੋਈ ਗਿਫਟ ਨਹੀਂ ਭੇਜਿਆ।
ਠੀਕ।
ਹਾਂ, ਲਾਸਟ ਗਿਫਟ ਭੇਜਣਾ ਜ਼ਰੂਰ ਹੈ ਉਹਨਾਂ ਨੂੰ।
ਅੱਛਾ, ਉਹ ਕੁਛ ਵੱਡਾ।
ਲਾਈਫ ਦਾ ਇੱਕ ਬਹੁਤ ਸੋਹਣਾ ਗਿਫਟ ਦੇਊਂਗਾ ਉਹਨਾਂ ਦਾ, ਪਿੰਡ ਤਾਂ ਪਿੰਡ ਯਾਦ ਰੱਖੂਗਾ।
ਠੀਕ ਹੈ। ਠੀਕ ਹੈ। ਇਹ ਤੁਸੀਂ ਉਹਨਾਂ ਨੂੰ ਹੁਣ ਚੇਤਾਵਨੀ ਦੇ ਰਹੇ ਹੋ ਆ ਵੀਡੀਓ 'ਚ?
ਹਾਂ, ਉਹ ਯਾਦ। ਮੈਂ ਸਿਰਫ ਉਹਨੂੰ ਮੈਂ ਦੇਖੋ ਉਹਦੀ ਜਿਹੜੀ ਮੱਤ ਵੱਜੀ ਹੋਈ ਹੈ ਨਾ, ਉਹਦੀ ਮੰਮੀ ਦੀ ਉਮਰ ਜ਼ਿਆਦਾ ਹੈ, ਸਮਝਦਾਰ ਹੈ, ਅਬ ਸਮਝਾ ਵੀ ਸਕਦੀ ਹੈ, ਠੀਕ ਹੈ ਉਹਨੂੰ, ਪਰ ਪਰ ਮੈਨੂੰ ਨਹੀਂ ਲੱਗਦਾ ਵੀ ਉਹ ਚੀਜ਼ਾਂ ਦੇ ਨਾਲ ਮੇਰੀ, ਮੈਂ ਇਸ ਕਰਕੇ ਵੀਡੀਓ ਨਹੀਂ ਬਣਾ ਰਿਹਾ ਵੀ ਉਹ ਸਮਝ ਜਾਣਗੇ ਜਾਂ ਚੀਜ਼ਾਂ ਕਰ ਜਾਣਗੇ, ਇਹ ਚੀਜ਼ ਬਿਲਕੁਲ ਨਹੀਂ ਬਣਾ ਰਿਹਾ।
ਹੂੰ। ਹੂੰ।
ਜਿੱਦਾਂ ਜਿਵੇਂ ਮੈਂ ਸਮਝਾਉਣਾ ਮੈਂ ਉਦਾਂ ਹੀ ਸਮਝਾਉਣਾ ਗਾ। ਮੈਂ ਜੋ ਕਰਨਾ ਹੈ ਉਹ ਕਰਨਾ ਹੀ ਕਰਨਾ ਹੈਗਾ, ਚਾਹੇ ਮੇਰੀ ਵੀਡੀਓ ਕੋਈ ਮੇਰੇ ਪਰਿਵਾਰ ਦਾ ਦੇਖੇ, ਚਾਹੇ ਮੇਰਾ ਕੋਈ ਦੋਸਤ ਦੇਖੇ, ਮੇਰਾ ਰਿਸ਼ਤੇਦਾਰ ਦੇਖੇ, I don't care, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈ।
ਕਿਉਂਕਿ ਤੁਸੀਂ ਲੱਗਦਾ ਤੁਸੀਂ ਵੀ ਉਹ ਹੋ ਗਿਆ ਵੀ ਤੁਹਾਡਾ ਤੁਹਾਡੇ ਜ਼ਿਆਦੇ ਮਤਲਬ ਤੁਸੀਂ ਹਰ ਇੱਕ ਦਿਲ ਤੇ ਲੱਗੀ ਹੋਈ ਚੀਜ਼ ਪਰ ਉਹਨੇ ਤੁਹਾਨੂੰ ਤੋੜਤਾ, ਤੁਸੀਂ ਅੰਨੇ ਵਾ ਯਕੀਨ ਕਰੇ।
ਮੈਨੂੰ ਬਿਲਕੁਲ ਦੇਖ ਬਈ ਯਾਰ, ਜੋ ਇਨਸਾਨ ਗੁਟਕਾ ਸਾਹਿਬ ਨੂੰ ਏਦਾਂ ਫੜ ਕੇ ਝੂਠੀਆਂ ਚੀਜ਼ਾਂ ਕਰ ਸਕਦਾ ਨਾ ਯਾਰ, ਕਿਸੇ ਦਾ ਨਹੀਂ ਹੁੰਦਾ ਬਈ। ਅੱਜ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਜਾਂ ਬਾਣੀ ਤੋਂ ਉੱਪਰ ਕੁਛ ਨਹੀਂ ਹੈਗਾ।
ਚ ਮਤਲਬ ਸ- ਤੁਹਾਡੇ ਲਈ।
ਅਸੀਂ ਅਸੀਂ ਬਾਹਰ ਬੈਠੇ ਹਾਂ ਬਈ, ਠੀਕ ਹੈ, ਅਸੀਂ ਬਾਹਰ ਬੈਠੇ ਹਾਂ, ਜਿੰਨੇ ਵੀ ਪਰਦੇਸੀ ਨੇ ਕਿਸੇ ਨੂੰ ਵੀ ਮਰਜ਼ੀ ਪੁੱਛ ਲਿਓ, ਉਹ ਰੱਬ ਨੂੰ ਯਾਦ ਕਰਦੇ, ਇੱਕ ਟਾਈਮ ਕਰਦੇ, ਦੋ ਟਾਈਮ ਕਰਦੇ, ਜੇ ਤੁਰੇ ਫਿਰਦੇ ਰਹਿੰਦੇ ਉਸ ਰੱਬ ਦੇ ਭਰੋਸੇ ਕਰਦੇ। ਬੰਦਾ ਨੇੜੇ ਆ ਜਾਂਦਾ ਬਈ ਪਰਮਾਤਮਾ ਦੇ, ਦੂਰ ਜਦੋਂ ਜਿਉਂ ਪਰਿਵਾਰ ਤੋਂ ਦੂਰ ਹੁੰਦਾ ਨਾ, ਉਹ ਰੱਬ ਦੇ ਨੇੜੇ ਆ ਜਾਂਦਾ, ਉਹਨੂੰ ਯਾਦ ਕਰਨ ਲੱਗ ਜਾਂਦਾ।
ਹੂੰ ਹੂੰ। ਨਾ ਚਲੋ ਐਂ ਦੱਸੋ ਵੀ ਇਹਨੇ ਤੁਹਾਡੇ ਨਾਲ ਸੌਹਾਂ ਵੀ ਖਾਧੀਆਂ ਗੁਟਕਾ ਸਾਹਿਬ ਦੀਆਂ ਵੀ ਮੈਂ ਤੇਰੇ ਨਾਲ ਵਿਆਹ ਕਰਾਉਂ?
ਨਹੀਂ, ਉਸ ਐ ਨਹੀਂ ਹੈਗਾ ਸੀ ਵੀ ਮਨ ਗੁਟਕਾ ਸਾਹਿਬ ਦੀ ਸਹੁੰ ਖਾਧੇ ਆ, ਪਰ ਜਦੋਂ ਅਰਦਾਸ ਕਰਦੇ ਸੀ ਨਾ, ਉਸ ਦੇ ਵਿੱਚ ਜੋ ਚੀਜ਼ਾਂ ਨਾਮ ਲੈਤੀਆਂ ਜਾਂਦੀਆਂ ਸੀ ਨਾ ਉਸ ਟਾਈਮ ਤੇ, ਉਸ ਚੀਜ਼ ਵਿੱਚ ਹਾਮੀ
ਹੂੰ। ਅੱਛਾ, ਤੁਸੀਂ ਤੁਸੀਂ ਮਿਲੇ ਕਿਵੇਂ ਉਹ ਦੱਸੋ ਪਹਿਲਾਂ।
ਹੈਂ ਕਿੱਦਾਂ ਵੀ
ਮਿਲੇ ਕਿ ਮਿਲੇ ਕਿੱਦਾਂ, ਗੱਲ ਕਿਵੇਂ ਹੋਈ?
ਅਮ ਮੇਰੇ ਤਾਂ ਬਈ ਦੋ ਰੀਜਨ ਨੇ ਬੇਟਾ।
ਹਾਂਜੀ।
ਇੱਕ ਤਾਂ ਮੈਂ ਹਜੇ ਨਹੀਂ ਦੱਸੂਗਾ, ਠੀਕ ਹੈ, ਮੈਂ ਬਿਲਕੁਲ ਟਾਈਮ ਤੇ ਦੱਸੂ।
ਹੂੰ। ਹੂੰ।
ਇੱਕ ਰੀਜਨ ਸੀਗਾ, ਇੱਕ ਰੀਜਨ ਤਾਂ ਉਹਨੂੰ ਮੈਂ ਦੱਸਿਆ ਹੈਗਾ, ਉਹਨੂੰ ਖੁਦ ਨੂੰ ਪਤਾ, ਸ਼ਾਇਦ ਉਹ ਆਪਣੇ ਆਪ ਰਿਵੀਲ ਕਰ ਦਿਓ, ਦੱਸ ਦੇ ਸ਼ਾਇਦ ਉਹ ਦੱਸੂ ਰਿਪਲਾਈ ਕਰ ਦਿਓ।
ਨਹੀਂ, ਤੁਸੀਂ ਦੱਸੋ, ਮਾੜਾ ਮੋਟਾ ਤਾਂ ਸਾਨੂੰ ਦੱਸੋ।
ਚੰਗੀ ਗੱਲ ਆ। ਮੈਂ ਇੱਕੋ ਹੀ ਗੱਲ ਕਹਿਣਾ ਨਾ, ਉਹ ਹਰ ਇੱਕ ਚੀਜ਼ 'ਚ ਕਹਿੰਦੀ ਆ, ਪਹਿਲਾਂ ਵੀ ਇੱਕ ਦੋ ਵਾਰ ਜਿਹਨਾਂ ਵੀ ਰੌਲਾ ਪਿਆ ਵੀ ਮੇਰੀ ਕੋਈ ਗੱਲ ਨਹੀਂ ਸੁਣਦਾ ਜਾਂ ਮੇਰਾ ਸਾਈਡ ਨਹੀਂ ਸੁਣੀ ਮੇਰੀ, ਮੇਰੇ ਮੈਨੂੰ ਕੋਈ ਮੈਨੂੰ ਪੁੱਛਿਆ ਨਹੀਂ ਹੈਗਾ ਵੀ ਮੇਰੀ ਸਾਈਡ ਵੀ ਸੁਣੋ ਜਾਂ ਮੁੰਡੇ ਦੀ ਗੱਲ ਸੁਣ ਲਈ ਵੀ ਉਹ ਸੱਚਾ ਹੋ ਗਿਆ।
ਹੂੰ।
ਮੈਂ ਉਹਨੂੰ ਕਹਿਣਾ ਵੀ ਤੂੰ ਆਪਦੀ ਗੱਲ ਰੱਖ, ਠੀਕ ਹੈ, ਜੇ ਤੂੰ ਸਹੀ ਹੈ ਨਾ ਤੂੰ ਆਪਦੀ ਗੱਲ ਰੱਖ।
ਹੂੰ। ਵੀ ਤੁਸੀਂ ਆਹ ਵੀਡੀਓ 'ਚ ਉਹਨੂੰ ਕਹਿ ਰਹੇ ਹੋ ਵੀ ਆ।
ਤੇ ਹਾਂ, ਬਸ ਇੱਕ ਮੈਂ ਇਹ ਗੱਲ ਕਹਿਣਾ ਵੀ ਆਪਦਾ ਵੂਮੈਨ ਕਾਰਡ ਨਾ ਖੇਡੀ, ਮੈਂ ਕੁੜੀ ਆ, ਮੈਂ ਏਦਾਂ ਕਰਤਾ ਉਹ ਕਰਤਾ, ਠੀਕ ਹੈ, ਉਹ ਚੀਜ਼ਾਂ ਤੋਂ ਮੈਂ ਬਹੁਤ ਉੱਪਰ ਹੋ ਗਈ। ਜੇ ਕਿਸੇ ਦੀ ਕੋਈ ਏਦਾਂ ਕੋਈ ਹੋ ਜੂਗਾ ਤੇ ਤੈਨੂੰ ਵਿਚਾਰੀ ਸਮਝ ਲੂ, ਵਿਚਾਰੀ ਵਾਲਾ ਤਾਂ ਹੈ ਹੀ ਨਹੀਂ ਤੇਰੇ ਵਿੱਚ ਕੁਛ।
ਠੀਕ ਹੈ, ਹੁਣ ਮਤਲਬ ਤੁਸੀਂ ਇਹ ਵੀਡੀਓ 'ਚ ਉਹਨੂੰ ਇਹ ਕਹਿ ਰਹੇ ਹੋ ਵੀ ਆਹ ਵੀਡੀਓ ਸੁਣਨ ਤੋਂ ਬਾਅਦ ਵੀ ਤੁਹਾਡਾ ਉਹਨੂੰ ਚੈਲੰਜ ਆ ਵੀ ਤੂੰ ਆਪਦਾ ਪੱਖ ਰੱਖੀ, ਵੀ ਤੂੰ ਅੱਗੇ ਕਹਿਣੀ ਆ ਵੀ ਮੇਰੇ ਨਾਲ ਗਲਤ ਹੋ ਜਾਂਦਾ।
ਹਾਂ ਰੱਖ ਯਾਰ, ਜਿੱਥੇ ਮੈਂ ਗਲਤ ਆ, ਮੇਰੀ ਮੇਰੀ ਫੈਮਿਲੀ ਦੇ ਪ੍ਰੂਫ ਨੇ ਉਹਦੇ ਕੋਲ, ਮੇਰੀ ਫੈਮਿਲੀ ਦੇ ਫੋਟੋਆਂ ਨੇ, ਠੀਕ ਹੈ, ਮੇਰੇ ਭਰਾ ਦੀਆਂ ਨੇ, ਡੈਡੀ ਦੀਆਂ ਨੇ, ਘਰ ਦੀਆਂ ਨੇ, ਸਭ ਦੀਆਂ ਫੋਟੋਆਂ ਨੇ, ਮੈਂ ਟਰਸਟ ਕਰਕੇ ਸੈਂਡ ਕਰੀਆਂ, ਠੀਕ ਹੈ।
ਠੀਕ ਹੈ।
ਉਹਦੀ ਫੈਮਿਲੀ ਦੇ ਮੇਰੇ ਕੋਲ ਨੇ, ਨਾਨੇ ਦੀਆਂ ਨੇ, ਨਾਨੀ ਦੀਆਂ ਨੇ, ਮੰਮੀ ਦੀਆਂ ਨੇ, ਭਰਾ ਦੀਆਂ ਨੇ, ਡੈਡੀ ਦੀਆਂ ਨੇ, ਠੀਕ ਹੈ।
ਹੂੰ। ਸਾਨੂੰ ਥੋੜੀ ਜਿਹੀ ਹੋਰ ਇਨਫੋਰਮੇਸ਼ਨ ਵੀ ਮਿਲੀ ਸੀ ਵੀ ਦੋ ਦੋ ਵਿਆਹਾਂ ਵਾਲੀ, ਉਹ ਸਹੀ ਹੈ?
ਯਾਰ ਜਿੰਨਾ ਨਾਲ ਮੇਰਾ ਕੋਈ ਲੈਣਾ ਕਹਿਣਾ ਨਹੀਂ ਨਾ ਬਈ, ਮੈਂ ਉਹਦੀ ਫੈਮਿਲੀ ਚ ਤੇ ਇੱਕ ਸਾਰੀ ਹੈ ਬਈ, ਮੈਂ ਉਹਨਾਂ ਦੇ ਕਿਸੇ ਵੱਲ ਕਿਸੇ ਦੇ ਖਿਲਾਫ ਕੁਝ ਨਹੀਂ ਬੋਲਦਾ, ਬਟ ਹਾਂ ਇਹ ਗੱਲ ਮੈਂ ਤੁਹਾਨੂੰ ਜ਼ਰੂਰ ਕਹਿਣਾ, ਜੇ ਉਹਦੀ ਕੋਈ ਸਪੋਰਟ ਚ ਆਉਣਗੇ ਜਾਂ ਇਦਾਂ ਕਹਿਣਗੇ ਸਾਡੀ ਕੁੜੀ ਤਾਂ ਇਦਾਂ ਹੈ ਨਹੀਂ ਜਾਂ ਉਹ ਨਹੀਂ ਉਹ ਨਹੀਂ, ਫਿਰ ਪੱਤੇ ਸਾਰੇ ਖੁੱਲਣਗੇ, ਫਿਰ ਸਾਰੇ ਖੁੱਲਣਗੇ, ਠੀਕ ਹੈ।
ਠੀਕ। ਵੀ ਸਾਰੇ ਰਗੜੇ ਜਾਣਗੇ। ਠੀਕ, ਵੀ ਹੁਣ ਤੁਹਾਡਾ ਆਹ ਤੁਹਾਡਾ ਉਹਨੂੰ
ਮੈਂ ਇੱਕ ਗੱਲ ਕਹਿਣਾ ਵੀ ਮੈਂ ਸਹੀ ਹਾਂ ਯਾਰ, ਜੇ ਮੈਂ ਰੋਂਗ ਆ ਨਾ, ਮੈਂ ਜੇ ਗਲਤ ਆ ਨਾ, ਠੀਕ ਹੈ, ਜੇ ਮੇਰੇ ਚੌਰਾਹੇ 'ਚ ਖੜਾ ਕੇ ਛਿੱਤਰ ਮਾਰ ਲਓ, ਮੈਂ ਜੇ ਗਲਤ ਹੋਊਗਾ, ਮੈਂ ਚੀਜ਼ ਜੋ ਵੀ ਗੱਲ ਕਰੂੰਗਾ ਵਿਦ ਪ੍ਰੂਫ ਗੱਲ ਕਰੂੰਗਾ।
ਹੂੰ। ਹੁਣ ਮਤਲਬ ਤੁਸੀਂ ਉਹਨੂੰ ਇਹ ਗੱਲ ਕਹਿ ਰਹੇ ਹੋ ਵੀ ਆਹ ਵੀਡੀਓ ਸੁਣਨ ਤੋਂ ਬਾਅਦ ਉਹਨੂੰ ਚੈਲੰਜ ਆ ਵੀ ਉਹ ਆਪਦਾ ਪੱਖ ਰੱਖੇ, ਵੀ ਫਿਰ ਫਿਰ ਮੈਂ ਦੱਸੂਗਾ ਵੀ ਕੀ ਗੱਲ ਹੈ।
ਜ਼ਰੂਰ ਚਾਹੀਦਾ, ਉਹਨੂੰ ਰੱਖਣਾ ਚਾਹੀਦਾ ਜੇ ਉਹ ਸੱਚੀ ਆ ਨਾ।
ਵੀ ਉਹ ਮੁੱਕ ਜੇ ਹੁਣ ਉਹ ਮੁੱਕਰਦੀ ਹੈ ਰਿਕਾਰਡਿੰਗ ਸੁਣ ਕੇ ਵੀ ਮੈਂ ਤਾਂ ਕਰੀ ਨਹੀਂ ਕੁਛ।
ਹਮ। ਇਹ ਤਾਂ ਯਾਰ ਦੇਖ ਬਾਈ, ਹੁਣ ਜੇ ਉਹ ਕਹਿ ਦੇ ਵੀ ਮੈਂ ਤਾਂ ਕਿਸੇ ਨੂੰ ਰਿਪਲਾਈ ਨਹੀਂ ਦੇਣਾ ਚਾਹੁੰਦੀ, ਮੈਂ ਤਾਂ ਚੁੱਪ ਰੱਖਣਾ ਚਾਹੁੰਦਾ, ਚੁੱਪ ਨਾਲ ਤਾਂ ਕੁਛ ਫਿਰ ਚੁੱਪ ਵਾਲੇ ਤਾਂ ਇਹ ਸਮਝਦੇ ਵੀ ਉਹ ਗਲਤ ਹੈ।
ਹੂੰ ਹੂੰ।
ਜਿੱਦਾਂ ਉਹਦੇ ਬਾਰੇ ਲਵਪ੍ਰੀਤ ਬਾਰੇ ਕਿਹਾ ਉਹਨੇ ਮੈਂ ਚੁੱਪ ਰਹੀ ਹਾਂ ਤੇ ਜਾਂ ਓਦਾਂ ਮੈਂ ਬੋਲਣਾ ਨਹੀਂ ਕੁਛ, ਠੀਕ ਹੈ। ਮੇਰੇ ਕੋਲ ਉਹਨੇ ਦੱਸਿਆ ਸੀਗਾ ਵੀ ਮੇਰਾ ਕੀ ਹੋਇਆ ਜਾਂ ਕਿੱਦਾਂ ਹੋਇਆ ਕਿਵੇਂ ਹੋਇਆ, ਅਹ ਵੀ ਲੋਕਾਂ ਦੇ ਸਾਹਮਣੇ ਦੱਸ ਦਿੰਦੀ ਕਿ ਬਾਅਦ ਚ ਪੋਸਟਾਂ ਵੀ ਪਾਈਆਂ ਨੇ ਤੇ ਹੁਣ ਵੀ ਉਹ ਚੀਜ਼ਾਂ ਲਾਈਵ ਕਰਨ ਲੱਗ ਗਈ।
ਹੂੰ।
ਮੈਂ ਲਾਈਵ ਕਿਹਾ ਸੀ ਵੀ ਲਾਈਵ ਨਹੀਂ ਕਰਨਾ ਹੈਗਾ, ਬੰਦ ਕਰਨਾ, ਤੇ ਕਾਫੀ ਚੀਜ਼ਾਂ ਹੋਈਆਂ ਸੀ ਬਾਈ, ਜਿੱਦਾਂ ਬਲੌਗਿੰਗ ਛੱਡਣੀ ਹੈ, ਸਭ ਕੁਝ ਛੱਡਣਾ ਹੈਗਾ।
ਅੱਛਾ, ਤੁਹਾਨੂੰ ਇਹ ਕਿਹਾ ਸੀ ਉਹਨੇ?
ਹਾਂ, ਉਹ ਪ੍ਰੋਮਿਸ ਕੀਤਾ ਵੀ ਮੇਰਾ ਸਲੂਨ ਓਪਨ ਤੋਂ ਬਾਅਦ ਮੈਂ ਬਲੌਗਿੰਗ ਵਗੈਰਾ ਛੱਡ ਦੂੰਗੀ, ਕਿਉਂ ਮੇਰੀ ਉਹ ਚੀਜ਼ ਮੈਂ ਉਹ ਗੱਲ ਕਿਹਾ ਸੀ ਵੀ ਤੁਹਾਡੇ ਫੈਮਿਲੀ 'ਚ ਨਹੀਂ ਚੱਲਦਾ ਹੈਗਾ, ਜੋ ਹੈ ਸੀ ਹੈ, ਜੋ ਤੇਰੀ ਲਾਈਫ ਪਹਿਲਾਂ ਸੀ ਨਾ, ਉਹ ਵੀ ਉਹ ਲਾਈਫ ਨੂੰ ਆਪਣੇ ਆਪ ਨੂੰ ਬਦਲ ਲੈ। ਹਮੇਸ਼ਾ ਲਈ ਹਰ ਇੱਕ ਚੀਜ਼ ਨਹੀਂ ਰਹਿੰਦੀ ਹੁੰਦੀ ਵੀਰੇ, ਤੇ ਜੋ ਲਾਈਫ ਹਮੇਸ਼ਾ ਲਈ ਨਹੀਂ ਰਹਿੰਦੀ ਹੁੰਦੀ ਤੁਹਾਡੇ ਕੋਲ।
ਠੀਕ ਹੈ।
ਚਲੋ ਜੀ, ਜਦੋਂ ਤੁਹਾਡੀ ਕਿਤੇ ਨਾ ਕਿਤੇ ਖਰਾਬ ਹੋਈ ਹੈ, ਠੀਕ ਹੈ ਨਾ, ਉਹ ਚੀਜ਼ ਨੂੰ ਠੀਕ ਕਰ ਸਕਦੇ ਹੋ, ਤੁਹਾਡੇ ਹੱਥ 'ਚ ਹੈਗਾ। ਜੇ ਇਹ ਚੀਜ਼ਾਂ ਰੱਖੋਗੇ ਤੁਸੀਂ ਨਾ, ਜਾਂ ਤੁਸੀਂ ਆਪਣੀ ਮਾਂ ਤੇ ਕਹੋਗੇ, ਮੈਂ ਇੱਕੋ ਗੱਲ ਕਹਿਣਾ, ਮਾਂ ਪਿਓ ਹਮੇਸ਼ਾ ਲਈ ਨਹੀਂ ਰਹਿੰਦਾ ਹੈਗਾ।
ਹਾਂ ਚਲੋ, ਵਿਆਹ ਕਰਾ ਕੇ ਤਾਂ ਕੁੜੀ ਨੇ ਜਾਣਾ ਹੀ ਆਗਾ।
ਮਾਂ ਪਿਓ ਤੁਹਾਡੇ ਨਾਲ ਹਮੇਸ਼ਾ ਲਈ ਨਹੀਂ ਹੈਗਾ।
ਇਹ ਤਾਂ ਚਲੋ ਹੁਣ ਇੱਕ ਵਾਰੀ ਪਹਿਲਾਂ ਜਾਈ, ਹੁਣ ਦੂਜੀ ਵਾਰ ਤੁਹਾਡੇ ਕੋਲ ਜਾਣਾ, ਤੁਸੀਂ ਬਚਤ ਰਹਿ ਗਈ।
ਨਹੀਂ ਸਹੀ ਹੈ ਬਈ, ਮੈਂ ਆਪਣੇ ਮੇਰੇ ਦਿਲ ਚੋਂ ਕੁਛ ਨਹੀਂ ਹੈਗਾ ਉਹਦੇ ਲਈ। ਮੈਂ ਜੋ ਹੈ ਨਾ ਮੇਰੇ ਦਿਲ ਚੋਂ ਮੈਂ ਸਾਹਮਣੇ ਦੱਸੂਗਾ, ਦਿਖਾਊਂਗਾ, ਉਹ ਲੋਕਾਂ ਨੂੰ ਵੀ ਪਤਾ ਲੱਗ ਜਾਣਾ ਹੈਗਾ।
ਮਤਲਬ ਜਿਹੜੀ ਇਹ ਪ੍ਰਾਈਵੇਸੀ ਵਗੈਰਾ ਤੁਸੀਂ ਸਾਰਾ ਕੁਝ ਨੱਚਣੋਂ ਹਟ ਗਈ ਸੀ, ਉਹ ਤੁਸੀਂ ਹਟਾਤਾ ਸੀ ਇਹਨੂੰ ਕਹਿ ਕੇ।
ਬਈ ਮੈਂ ਤੁਹਾਨੂੰ ਸਹੀ ਦੱਸਾਂ ਨਾ, ਚੇਂਜ ਹੋਈ ਹੈ ਯਾਰ। ਮੈਂ ਮੈਂ ਬ- ਮੇਰੇ ਮੈਨੂੰ ਨਹੀਂ ਪਤਾ, ਰੱਬ ਜਾਣੇ ਕਿੱਦਾਂ ਉਹ ਚੀਜ਼ਾਂ ਦਾ, ਕਿ ਇਹਨਾਂ ਦੀ ਗੇਮ ਦਾ ਪਲਾਨ ਸੀ ਜਾਂ ਕੋਈ ਕਿੱਦਾਂ ਸੀਗਾ, ਚੇਂਜ ਹੋਈ ਸੀ। ਸੁਬਾਹ ਉੱਠਦੀ ਤੇ ਪੈਰੀ ਹੱਥ ਲਾਉਂਦੀ ਸੀ। ਜੇ ਅੱਜ ਜੇ ਉਹਦੀ ਮਾਂ ਵੀ ਸੁਣਦੀ, ਉਹਦੀ ਮਾਂ ਨੂੰ ਵੀ ਪੁੱਛ ਲਓ, ਡੈਡੀ ਨੂੰ ਵੀ ਪੁੱਛ ਲਓ, ਉਹਦੇ ਡੈਡੀ ਨੂੰ ਵੀ ਸੁਣਿਆ ਤਾਂ ਹੋਣਗੇ ਨਾ, ਉਹ ਪਤਾ ਹੈ।
ਅੱਛਾ, ਵੀ ਤੁਸੀਂ ਇੰਨਾ ਸੁਧਾਰ ਕਰਤਾ ਸੀ ਵੀ ਪੈਰੀਂ ਹੱਥ ਲਾਉਂਦੀ ਹੈ।
ਸੁਬਾਹ ਉੱਠਦੀ ਸੀ, ਮੈਂ ਇਹ ਗੱਲ ਕਹਿੰਦੀ ਸੀ, ਪੈਰੀ ਹੱਥ ਲਾਇਆ ਕਰੋ, ਪੈਰੀ ਹੱਥ ਲਾਉਂਦੇ ਸੀ ਉਹ, ਸੁਬਾਹ ਉੱਠ ਕੇ ਲਾਉਂਦੇ ਸੀਗੇ, ਰੱਬ ਦਾ ਨਾਂ ਲੈਂਦੇ ਸੀ। ਉੱਠਣ ਤੋਂ ਪਹਿਲਾਂ ਇਹ ਗੱਲ ਕਹਿੰਦੇ, ਤੂੰ ਮੂੰਹ ਧੋਤਾ ਨਹੀਂ ਧੋਤਾ, ਪਹਿਲਾਂ ਪਰਮਾਤਮਾ ਨਾਲ ਹੈ, ਸ਼ੁਕਰ ਹੈ ਵੀ ਮੈਂ ਕੋਈ ਚੰਗਾ ਕੰਮ ਕਰਾਂ। ਕੋਈ ਵੀ ਤੁਸੀਂ ਉਸ ਟਾਈਮ ਦੀ ਪੋਸਟ ਦੇਖ ਲਓ, ਉਸੇ ਪੋਸਟ ਉਹਨਾਂ ਨੇ ਪਾਈਆਂ
ਫਿਰ ਜਦੋਂ ਇਹੋ ਜਿਹੀਆਂ ਗੱਲਾਂ ਹੋਈਆਂ ਹੋਣ ਕਿਸੇ ਕੁੜੀ, ਫਿਰ ਜਦੋਂ ਇਹੋ ਜਿਹੀਆਂ ਗੱਲਾਂ ਕਿਸੇ ਕੁੜੀ ਨਾਲ ਹੋਈਆਂ ਹੋਣ ਤਾਂ ਉਹਨੂੰ ਜਦੋਂ ਇਹੋ ਜਿਹਾ ਕੁਛ ਕਰ ਜੇ ਦੁੱਖ ਹੁੰਦਾ ਬਾਈ।
ਉਹਨਾਂ ਕੰਮ ਦੀਆਂ। ਮੈਂ ਜੋ ਕੰਮ ਦੀਆਂ ਅੱਜ ਪੋਸਟ ਪਾਉਣ ਲੱਗੀ, ਉਹ ਸਿਰਫ ਮੇਰੀ ਬਦੌਲਤ ਹੀ ਪਾਉਣ ਲੱਗੀ। ਉਹਨੂੰ ਨਹੀਂ ਗੱਲ ਕੀ ਸੀ ਕੰਮ ਦੀ ਪੋਸਟਾਂ ਪਾਉਣ ਵੀ ਆਪਦੇ ਕੰਮ ਰਿਲੇਟਡ ਤੂੰ ਚੀਜ਼ ਕਰ।
ਮੈਂ ਸਮਝ ਸਕਦੇ ਹਾਂ ਵੀ ਜਿਹੜਾ ਉਹ ਕਹਿੰਦੇ ਮੈਂ ਐਡਾ ਮਹਿੰਗਾ ਕੋਰਸ ਕਰ ਰਹੀ ਹਾਂ, ਉਹ ਸਭ ਐ ਸਮਝ ਲਓ ਵੀ ਤੁਹਾਡੇ ਕਰਕੇ ਹੀ ਹੈ, ਵੀ ਨਹੀਂ ਇਹ ਤੋਂ ਕੁਛ ਨਹੀਂ ਹੋਣਾ ਸੀ।
ਤੁਹਾਡੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਮੈਂ ਉਹਨੂੰ ਤੁਹਾਡੇ ਬਾਰੇ ਗੱਲ ਕਰ ਰਿਹਾ ਮੈਂ ਤੁਹਾਡੀ ਵੀ ਵੀਡੀਓ ਆਉਂਦੀ ਸੀ, ਮੈਂ ਦੇਖਦਾ ਸੀਗਾ, ਤੇ ਮੇਰੇ ਬਾਰੇ ਵੀ ਬੋਲ ਤੇ ਮੈਨੂੰ ਇੱਕ ਗੱਲ ਸੀ ਵੀ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ ਬੈਠਾ ਕੇ, ਤੂੰ ਵੀ ਇੱਕ ਵਾਰ ਸੋਚ ਵੀ ਇਹ ਕਿਉਂ ਪਾ ਰਿਹਾ ਵੀਡੀਓ।
ਹੂੰ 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 ਹੂੰ
ਤੁਸੀਂ ਮੌਕਾ ਦੇ ਰਹੇ ਹੋ ਉਹਨਾਂ ਨੂੰ ਬੋਲਣ ਦਾ,
ਹਾਂ।
ਤੁਸੀਂ ਮੌਕਾ ਦੇ ਰਹੇ ਹੋ। ਜਾਂ ਤੁਸੀਂ ਮੈਂ ਮੈਂ ਨਹੀਂ, ਚੱਲ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਆਪਦਾ ਕੋਈ ਗਲਤ ਕੱਪੜੇ ਲਾ ਕੇ ਜਾਂ ਕੁਛ ਲਾ ਕੇ ਨਹੀਂ ਕਰਦੇ।
ਦੇਖ ਬਾਈ,
ਜ਼ਰੂਰੀ ਨਹੀਂ ਹੈਗਾ ਵੀ ਕੋਈ ਇਹ ਚੀਜ਼ਾਂ ਜਾਂ ਗੰਦ ਫੈਲਣਾ ਕੱਪੜੇ ਲਾ ਕੇ ਫੈਲਦਾ ਹੁੰਦਾ।
ਦੇਖ ਬਾਈ, ਅਸੀਂ ਪਤਾ ਕੀ ਕਹਿੰਦੇ ਆ, ਸਾਡਾ ਇਹ ਨਹੀਂ ਹੁੰਦਾ ਹੈਗਾ। ਹੁਣ ਜਿਵੇਂ ਇਹਨੇ ਇਹੋ ਜਿਹੀਆਂ ਚੀਜ਼ਾਂ ਕਰੀਆਂ, ਦੇਖੋ ਆਪਣੇ ਮਾਂ ਪਿਓ ਨੇ, ਹੁਣ ਕੋਈ ਆਪਾਂ ਕੋਈ ਗਲਤੀ ਕਰਦੇ ਆ, ਆਪਣੇ ਘਰ ਦੇ ਆਪਾਂ ਨੂੰ ਫੜ ਕੇ ਮਾਰ ਦੇਣਗੇ ਵੀ ਵੀ ਤੁਸੀਂ ਇਹ ਕਿਉਂ ਕਰਦੇ ਹੋ। ਪਰ ਇਹਦੀ ਮਾਂ ਨੂੰ ਜਿੱਥੇ ਉਹਨੂੰ ਐਂ ਕਹਿਣਾ ਚਾਹੀਦਾ ਸੀ ਵੀ ਕੁੜੀਏ ਵੀ ਤੂੰ ਇਹ ਚੀਜ਼ਾਂ ਬੰਦ ਕਰ, ਵੀ ਆਪਣੀ ਬਦਨਾਮੀ ਪਹਿਲਾਂ ਬਹੁਤ ਹੋ ਗਈ, ਤੇ ਉੱਤੋਂ ਇਹਦੀ ਮਾਂ ਕਹਿ ਰਹੀ ਆ ਪੁੱਤ ਤੇਰਾ ਹੋਰ ਵਿਆਹ ਕਰ ਦਾਂਗੇ, ਉਹ ਤਾਂ ਇਹਨੂੰ ਹੌਸਲਾ ਦੇ ਰਹੀ ਆ।
ਬਹੁਤ ਹੋ ਗਈ। ਮੈਂ ਇਹ ਗੱਲ ਕਹਿਣਾ ਤੋਂ ਮੈਂ ਜੰਟੀ ਤੁਸੀਂ ਸੁਣਦੇ ਹੋ ਨਾ, ਤੁਹਾਡੇ ਯਾਦ ਨਹੀਂ ਹੋਣਾ, ਮੈਂ ਇੱਕ ਯਾਦ ਕਰਾ ਦੂੰ। ਤੁਹਾਡੇ ਨਾਲ ਮੇਰੀ ਉਸ ਟਾਈਮ ਉਸ ਟਾਈਮ ਕਿਤੇ ਗੱਲ ਨਹੀਂ ਹੋਈ ਸੀ, ਪਰ ਮੈਂ ਕਹਿਣਾ ਹੋਈ ਸੀ ਪੂਰੀ ਬਹੁਤ ਬਹਿਸ ਹੋਈ ਸੀ ਉਸ ਚੀਜ਼ ਨਾਲ ਵੀ ਇਹ ਤੁਸੀਂ ਜਿਹੜੀ ਗੱਲ ਬੋਲੀ ਸੀ ਨਾ ਉਸ ਟਾਈਮ ਤੁਹਾਡੀ ਮੰਮੀ ਨੇ ਉਸ ਤੇ ਹਾਂ ਹਾਮੀ ਭਰੀ ਸੀ।
ਹੂੰ,
ਬਹੁਤ ਗਲਤ ਹੈ ਜੇ ਮੈਂ ਸੋਸ਼ਲ ਮੀਡੀਆ ਤੇ ਬੋਲਦਾ ਨਾ ਉਹ ਗੱਲ, ਲੋਕ ਇੰਨੀਆਂ ਲਾਹਨਤਾਂ ਪਾਉਣਗੇ ਨਾ, ਗੱਲਾਂ ਹੀ ਛੱਡ ਦਿਓ।
ਅੱਛਾ, ਵੀ ਇਦਾਂ ਦੀ ਗੱਲ ਬੋਲੀ ਹੈ।
ਬਈ ਏਦਾਂ ਦੀ ਗੱਲ, ਉਹ ਚੀਜ਼ਾਂ ਉਸ ਗੱਲ ਕਹੀ ਗਈ ਸੀ ਉਸ ਟਾਈਮ ਦੇ ਉੱਪਰ। ਮੇਰਾ ਫੋਨ ਤੇ ਮੈਨੂੰ ਨਹੀਂ ਪਤਾ ਵੀ ਉਹ ਮੇਰਾ ਫੋਨ ਭੁੱਲ ਗਈ ਸੀ ਜਾਂ ਉਹ ਹੋਲਡ ਤੇ ਚੱਲ ਰਿਹਾ ਜਾਂ ਨਹੀਂ। ਜਦੋਂ ਮੈਂ ਉਹਨੂੰ ਗੱਲ ਕਹੀ, ਉਹਨੇ ਇਹ ਚੀਜ਼ ਕਹਿਤਾ ਵੀ ਨਾਰਮਲ ਗੱਲ ਹੈ, ਕਿੱਡੀ ਗੱਲ ਹੈ। ਮੈਂ ਇਹ ਗੱਲ ਕਹੀ ਤੁਹਾਡੇ ਲਈ ਨਾਰਮਲ ਹੋਊਗਾ, ਸਾਡੀ ਫੈਮਿਲੀ ਲਈ ਨਾਰਮਲ ਨਹੀਂ ਇਹ ਚੀਜ਼ਾਂ।
ਅੱਛਾ, ਵੀ ਮਹਿਕ ਵੀ ਕਹਿੰਦੀ ਹੈ ਨਾਰਮਲ ਗੱਲ ਹੀ ਆ। ਅੱਛਾ, ਵੀ ਸਾਡੀ ਫੈਮਿਲੀ ਕਹਿੰਦੀ ਨਾਰਮਲ ਗੱਲ ਹੈ।
ਹਾਂ, ਉਹ ਕਹਿੰਦੇ ਵੀ ਕਿੱਡੀ ਕੁ ਗੱਲ ਹੋਈ ਹੈ, ਚੀਜ਼ ਨਾਰਮਲ ਹੈ ਵੀ ਮੈਂ ਕਰਤਾ, ਮੈਂ ਚੌੜ ਤੇ ਕਹਿਤਾ ਜਾਂ ਕਿੱਦਾਂ ਕਰਤਾ।
ਅੱਛਾ, ਗੱਲ ਉਹ ਬਹੁਤ ਜ਼ਿਆਦਾ ਬੇਕਾਰ ਗੱਲ ਸੀ।
ਜਦ ਮੈਂ ਇਹ ਗੱਲ ਕਹਿਣਾ ਵੀ ਤੇਰੇ ਮਾਈਂਡ 'ਚ ਹੀ ਕਿੱਦਾਂ ਆਈ ਉਹ ਗੱਲ।
ਅੱਛਾ।
ਮੈਂ ਕੋਈ ਚੌੜ ਦੀ ਗੱਲ ਕਰਦੇ, ਮਾਈਂਡ ਦੇ ਵਿੱਚ ਗੱਲ ਕਰੇ। ਮੈਂ ਤੈਨੂੰ ਹਰ ਇੱਕ ਕੋ ਹਰ ਇੱਕ ਤਰ੍ਹਾਂ ਦੀ ਕੋਸ਼ਿਸ਼ ਕਰ ਰਿਹਾ ਵੀ ਯਾਰ ਕਿਤੇ ਨਾ ਕਿਤੇ ਚੀਜ਼ ਉਹਦੀ ਬੋਲੀ ਵੀ ਕਾਫੀ ਸੁਧਰ ਗਈ ਸੀ, ਸਹੀ ਸੀ, ਬੋਲਣ ਲੱਗ ਗਏ ਸੀ ਤੇ ਇਹ ਚੀਜ਼ਾਂ ਕਹਿਣ ਲੱਗ ਗਏ ਸੀ। ਮੈਂ ਇਹਨੂੰ ਚੀਜ਼ ਕਹਿਣਾ ਸੀ ਵੀ ਤੂੰ ਆਪਣੇ ਆਪ ਨੂੰ ਮਾਂ ਪਿਓ ਨੂੰ ਪ੍ਰਾਊਡ ਫੀਲ ਕਰਾ ਵੀ ਮੈਂ ਕੰਮ ਤੇ ਲੱਗੀ ਆ, ਕਿ ਤੇਰੇ ਮਾਂ ਪਿਓ ਦਾ ਸੁਪਨਾ ਹੈ ਨਾ ਵੀ ਮੈਂ ਸਲੂਨ ਓਪਨ ਕਰਨਾ ਜਾਂ ਕੰਮ ਕਰਨਾ ਹੈ ਨਾ, ਆਪਦੇ ਪੈਰਾਂ ਤੇ ਖੜੇ ਹੋਣਾ, ਸਟੈਂਡ ਹੋਣਾ ਨਾ, ਤੇ ਉਸ ਚੀਜ਼ ਦਾ ਆਪਦੇ ਕੰਮ ਨੂੰ ਪਹਿਲ ਦੇ।
ਹੂੰ। ਹੂੰ।